ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਪਹੁੰਚੇ ਹਾਂ ਪਿੰਡ ਫੂਲ ਦੇ ਵਿੱਚ, ਸਾਬਕਾ ਥਾਣੇਦਾਰ ਬੰਤ ਸਿੰਘ ਫੂਲਪੁਰੀ ਜੀ, ਜਿਨ੍ਹਾਂ ਦੇ ਬਹੁਤ ਸਾਰੀਆਂ ਜਿਹੜੀਆਂ ਕਿਤਾਬਾਂ ਵੀ ਆਈਆਂ ਨੇ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਜੋ ਗੀਤ ਜਿਹੜੇ ਰਿਕਾਰਡ ਹੋਏ ਨੇ, ਜੋ ਸੀਡੀ ਹੈ ਪੁਰਾਣੇ ਸਿਸਟਮ, ਉਹ ਵੀ ਤੁਹਾਡੇ ਨਾਲ ਗੱਲਬਾਤ ਕਰਾਂਗੇ ਔਰ ਆਉਣ ਵਾਲੀਆਂ ਜਿਹੜੀਆਂ ਇੱਕ ਦੋ ਕਿਤਾਬਾਂ ਨੇ, ਉਹਨਾਂ ਬਾਰੇ ਵੀ ਆਪਾਂ ਅੱਜ ਗੱਲਬਾਤ ਚਰਚਾਵਾਂ ਬੰਤ ਸਿੰਘ ਫੂਲਪੁਰੀ ਜੀ ਨਾਲ ਆਪਾਂ ਕਰਾਂਗੇ। ਸਰ, ਪਹਿਲਾਂ ਤਾਂ ਤੁਹਾਡਾ Sach Television 'ਤੇ ਬਹੁਤ ਬਹੁਤ ਧੰਨਵਾਦ ਜੀ ਆਉਣ ਦੇ ਲਈ।
ਮੈਂ ਸਰਦਾਰ ਰਜਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ Sach Television ਦਾ, ਜਿਹੜੇ ਨਿਮਾਣੇ ਜਿਹੇ ਨੂੰ ਮਾਣ ਬਖਸ਼ਣ ਵਾਸਤੇ ਮੇਰੇ ਘਰ ਆਏ ਹੈਗੇ।
ਅਤੇ ਸਰ, ਪਹਿ ਮੇਰਾ ਪਹਿਲਾ ਸਵਾਲ ਤਾਂ ਤੁਹਾਨੂੰ ਇਹੀ ਹੈ ਕਿ ਤੁਸੀਂ ਸਾਬਕਾ ਥਾਣੇਦਾਰ ਰਹੇ ਹੋ, ਕਿ ਮਤਲਬ ਪੰਜਾਬ ਪੁਲਿਸ ਦੇ ਵਿੱਚ ਤੁਹਾਡੀ ਜੁਆਇਨਿੰਗ ਕਦੋਂ ਦੀ ਹੈ?
ਮੇਰੀ ਉਨੱਤੀ ਦਸ ਇਕਹੱਤਰ ਦੀ, ਉੱਨੀ ਸੌ ਇਕਹੱਤਰ ਦੀ ਜੁਆਇਨਿੰਗ ਆ ਪੰਜਾਬ ਪੁਲਿਸ 'ਚ ਬਤੌਰ ਸਿਪਾਹੀ।
ਅੱਛਾ, ਜਿਹੜੀ ਮੈਂ ਮੰਨ ਲਓ ਇਕਹੱਤਰ ਦੀ ਜੰਗ ਆਪਾਂ ਕਹਿ ਦਈਏ।
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ।
ਠੀਕ ਹੈ ਜੀ।
ਅਤੇ ਮੈਂ ਪੱਚੀ ਨਾ ਇਕੱਤੀ ਦਸ ਦਸ ਵੀਹ ਸੌ ਦਸ ਨੂੰ ਬਤੌਰ ਥਾਣੇਦਾਰ ਰਿਟਾਇਰ ਹੋਇਆ ਪੰਜਾਬ ਪੁਲਿਸ ਤੋਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਅਤੇ ਉਸ ਤਾਂ ਵੇਲੇ ਤਾਂ ਮਾਹੌਲ ਹੀ ਬਹੁਤ ਜ਼ਿਆਦਾ, ਆਪਾਂ ਕਹਿ ਸਕਦੇ ਹਾਂ ਕਿ ਖਾੜਕੂਵਾਦ ਵਾਲਾ ਮਾਹੌਲ ਸੀ ਬਹੁਤ ਜ਼ਿਆਦਾ।
ਨਹੀਂ, ਸਾਡੇ ਵੇਲੇ ਜ਼ਿਆਦਾ ਤਾਂ ਨਕਸਲਾਈਟ ਲਹਿਰ ਸੀਗੀ ਜ਼ਿਆਦਾ, ਫਿਰ ਉਸ ਤੋਂ ਬਾਅਦ ਖੜਕੂਵਾਦ ਆ ਗਿਆ ਲਹਿਰ।
ਠੀਕ ਹੈ ਜੀ।
ਹਾਂਜੀ, ਉਹ ਸਾਰੀਆਂ ਪਿੰਡੇ 'ਤੇ ਹੰਢਾਈਆਂ ਆਪਦੇ 'ਤੇ।
ਸਾਰੀਆਂ ਜਿਹੜਾ ਕੁਛ ਹੁੰਦਾ ਰਿਹਾ ਆਪਦੇ ਅੱਖੀਂ ਤੁਸੀਂ ਸਾਰਾ ਕੁਝ ਮਤਲਬ ਦੇਖਿਆ ਨਾ।
ਹਾਂਜੀ ਹਾਂਜੀ। ਬਿਲ ਬਿਲਕੁਲ ਬਿਲਕੁਲ, ਹਾਂ ਹਾਂਜੀ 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 ਹਾਂਜੀ।
ਠੀਕ ਹੈ ਜੀ। ਅਤੇ ਆਪਾਂ ਜੇਕਰ ਗੱਲ ਕਰੀਏ ਆ ਗੀਤਕਾਰੀ ਲਾਇਰਿਕਸ ਬਾਰੇ, ਜਿਹੜੇ ਤੁਸੀਂ ਲਿਖਣੀ ਸਟਾਰਟ ਕੀਤੀ ਆ, ਇਹ ਇੱਧਰ ਆਉਣ ਦਾ ਕਿਵੇਂ ਸਬੱਬ ਬਣਿਆ ਤੁਹਾਡਾ?
ਮੈਨੂੰ ਪਹਿਲਾਂ ਗੀਤ ਗਾਉਣ ਦਾ ਬੜਾ ਸ਼ੌਂਕ ਸੀ।
ਅੱਛਾ ਜੀ।
ਹਰਚਰਨ ਸਿੰਘ ਗਰੇਵਾਲ ਨਾਲ ਮੇਰਾ ਕਾਫੀ ਨੇੜਤਾ ਸੀ।
ਹਾਂਜੀ।
ਹਰਚਰਨ ਗ ਗਰੇਵਾਲ ਦੇ ਨਾਲ ਮੈਂ ਸਟੇਜਾਂ ਵੀ ਕੀਤੀਆਂ, ਪਰ ਜਦੋਂ ਸਾਡੇ ਘਰਦਿਆਂ ਨੇ ਇਸ ਗੱਲ ਨੂੰ ਚੰਗਾ ਨਹੀਂ ਸਮਝਿਆ, ਫਿਰ ਮੈਂ ਉਸ ਤੋਂ ਬਾਅਦ ਬਿਜਲੀ ਬੋਰਡ ਦੇ ਇਲੈਕਟ੍ਰੀਸ਼ਨ ਟਰੇਡ ਕੀਤੀ ਬਠਿੰਡੇ ਜਾ ਕੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਫਿਰ ਮੈਂ ਥੋੜ੍ਹੇ ਦੇਰ ਬਿਜਲੀ ਬੋਰਡ 'ਚ ਪਟਿਆਲੇ ਲੱਗਿਆ, ਉਹਦੀ ਪਸੰਦ ਨਾ ਆਈ। ਫਿਰ ਮੈਂ ਸੱਤਰ ਇਕਹੱਤਰ ਦੇ ਵਿੱਚ ਪੰਜਾਬ ਪੁਲਿਸ ਭਰਤੀ ਹੋ ਗਿਆ ਅਤੇ ਉਹ ਇਹ ਨਫ਼ਰਤ ਕਰਨ ਲੱਗੇ ਵੀ ਇਹ ਗਾਉਣ ਨੂੰ ਚੰਗਾ ਨਹੀਂ ਸਮਝਦੇ ਸੀ ਉਦੋਂ। ਹਾਂਜੀ ਹਾਂਜੀ ਹਾਂਜੀ
ਅੱਛਾ ਜੀ, ਮਤਲਬ ਉਦੋਂ ਵੀ ਕਰਦੇ ਸੀ, ਅੱਜ ਵੀ ਕਿਤੇ ਨਾ ਕਿਤੇ ਇਹੋ ਜਿਹੀਆਂ ਗੱਲਾਂ ਤਕਰੀਬਨ ਅੱਜ ਵੀ ਹੈਗੀਆਂ।
ਹਾਂਜੀ ਹਾਂਜੀ ਹਾਂਜੀ।
ਮਤਲਬ ਇੱਕ ਸ਼ੌਂਕ ਹੁੰਦਾ ਹਰ ਇੱਕ ਬੰਦੇ ਦਾ, ਮਾਪਿਆਂ ਨੂੰ ਐਂ ਹੁੰਦਾ ਕਿ ਚਲੋ ਸਾਡਾ ਬੱਚਾ ਕਿਤੇ ਨਾ ਕਿਤੇ ਜਾ ਕੇ ਸੈੱਟ ਹੋ ਜਾਏ, ਹੈ ਨਾ।
ਬਿਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਉਹ ਮੈਂ ਫਿਰ ਗਾਉਣ ਦੀ ਬਜਾਏ ਫਿਰ ਮੇਰਾ ਲਿਖਣ ਵੱਲ ਸ਼ੌਂਕ ਹੋ ਗਿਆ। ਫਿਰ ਮੈਂ ਬਾਬੂ ਸਿੰਘ ਮਾਨ ਪੜ੍ਹਿਆ, ਦੇਵ ਤਰੀਕੇ ਪੜ੍ਹਿਆ, ਗੁਰਦੇਵ ਸਿੰਘ ਮਾਨ ਪੜ੍ਹਿਆ ਅਤੇ ਹੋਰ ਮੈਂ ਮਤਲਬ ਜਸਵੰਤ ਸਿੰਘ ਕੰਵਲ ਵਗੈਰਾ ਪੜ੍ਹੇ।
ਅੱਛਾ ਜੀ। ਠੀਕ ਹੈ।
ਪੜ੍ਹਨ ਤੋਂ ਬਾਅਦ ਫਿਰ ਮੈਂ ਸ਼ਬਦ ਭੰਡਾਰ ਇਕੱਠੇ ਕਰਕੇ ਫਿਰ ਮੈਂ ਆਪਣਾ ਇਹ ਇਹ ਕੰਮ ਕੀਤਾ। ਉਹ ਦੇਖੋ, ਪਹਿਲੀ ਕਿਤਾਬ ਮੈਂ ਲਿਖੀ ਆ, ਮੈਂ ਪੰਜਾਬੀ ਬੋਲੀ ਹਾਂ। ਮੇਰੇ ਐਜੂਕੇਸ਼ਨ ਬੋਰਡ ਨੇ ਪੈਂਤੀ ਹਜ਼ਾਰ ਕਿਤਾਬ high school, middle school, senior secondary school ਦੀਆਂ ਉਹ ਪਈ ਹੈ ਚਿੱਠੀ ਲਾਇਬ੍ਰੇਰੀਆਂ ਵਾਸਤੇ ਅਪਰੂਵ ਕੀਤੀ ਹੈ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਲੈ ਆਪਾਂ ਇਕੱਲੀ ਇਕੱਲੀ ਕਿਤਾਬ ਦੀ ਵੀ ਗੱਲਬਾਤ ਕਰ ਲੈਣਾ ਜੀ। ਪਹਿਲੀ ਕਿਤਾਬ ਤੁਸੀਂ ਕਿਹੜੀ ਕਹਿੰਦੇ ਹੋ?
ਮੈਂ ਪੰਜਾਬੀ ਬੋਲੀ ਹਾਂ।
ਮੈਂ ਪੰਜਾਬੀ ਬੋਲੀ, ਹੈ ਨਾ ਜੀ। ਮਤਲਬ ਇਹ ਤੁਸੀਂ ਜਿਹੜੀ ਪਹਿਲੀ ਕਿਤਾਬ ਇਹ ਲਿਖੀ ਹੈ ਤੁਸੀਂ।
ਹਾਂਜੀ ਹਾਂਜੀ, ਮੈਂ ਪਹਿਲੀ ਕਿਤਾਬ ਲਿਖੀ ਹੈ, ਮੈਂ ਪੰਜਾਬੀ ਬੋਲੀ ਹਾਂ।
ਠੀਕ ਹੈ ਜੀ। ਉਸ ਤੋਂ ਬਾਅਦ ਜੀ, ਉਸ ਤੋਂ ਬਾਅਦ ਲੋਕ ਕਥਾਵਾਂ ਜਾਗਦੀਆਂ।
ਇਸ ਤੋਂ ਬਾਅਦ ਲੋਕ ਕਥਾਵਾਂ ਜਾਗਦੀਆਂ। ਉਸ ਤੋਂ ਬਾਅਦ ਲੋਕ ਕਥਾਵਾਂ ਜਾਗਦੀਆਂ। ਇਹ ਭਾਸ਼ਾ ਵਿਭਾਗ 'ਚ ਫੰਕਸ਼ਨ ਹੋਇਆ ਸੀਗਾ ਜੀ।
ਠੀਕ ਹੈ ਜੀ। ਹਾਂਜੀ।
ਭਾਸ਼ਾ ਵਿਭਾਗ ਪਟਿਆਲਾ ਵਾਲੇ ਕਹਿੰਦੇ ਸਾਡੀਆਂ ਲੋਕ ਕਥਾਵਾਂ ਮਰ ਗਈਆਂ, ਲੋਕ ਕਥਾਵਾਂ ਨੂੰ ਕੋਈ ਯਾਦ ਨਹੀਂ ਕਰਦਾ।
ਅੱਛਾ ਜੀ। ਠੀਕ ਹੈ।
ਫਿਰ ਮੈਂ ਬੀੜਾ ਚੁੱਕਿਆ ਜੀ ਇਹ ਇਸ ਚੀਜ਼ ਦਾ।
ਠੀਕ।
ਫਿਰ ਮੈਂ ਲੋਕ ਕਥਾਵਾਂ ਜਾਗਦੀਆਂ ਸਾਡੀਆਂ ਮਰੀਆਂ ਨਹੀਂ, ਉਹ ਮੈਂ ਲਿਖੀਆਂ।
ਅੱਛਾ ਜੀ।
ਹਾਂ, ਕਿੱਸਾਕਾਰੀ ਲਿਖੀ ਹੈ ਪੁਰਾਣੇ ਜ਼ਮਾਨੇ ਦੀ।
ਅੱਛਾ ਜੀ। ਠੀਕ ਹੈ। ਉਸ ਤੋਂ ਬਾਅਦ ਤੁਸੀਂ ਲਿਖੀ?
ਹਾਂਜੀ ਹਾਂਜੀ। ਸੋਹਣੀ ਪੱਗ ਬੰਨ੍ਹ ਮਿੱਤਰਾ।
ਅੱਛਾ, ਸੋਹਣੀ ਪੱਗ ਬੰਨ੍ਹ ਮਿੱਤਰੇ।
ਹਾਂ, ਇਹ ਇਸ ਤੋਂ ਬਾਅਦ ਮੈਂ ਕਿਤਾਬ ਲਿਖੀ ਸੋਹਣੀ ਪੱਗ ਬੰਨ੍ਹ ਮਿੱਤਰਾ। ਇਹ ਮੇਰੀ ਕਿਤਾਬ ਇੰਗਲੈਂਡ, ਅਮਰੀਕਾ, ਕੈਨੇਡਾ ਗਈ ਆ।
ਠੀਕ ਹੈ ਜੀ।
ਇਹ ਕੈਨੇਡਾ ਵਾਸਤੇ ਮੈਨੂੰ ਸੁੱਖੀ ਬਾਠ ਨੇ ਉਚੇਚੇ ਤੌਰ 'ਤੇ ਇੱਕ ਦੋ ਵਾਰੀ ਮੈਨੂੰ ਸੱਦਿਆ ਸੀਗਾ, ਉਹਨਾਂ ਨੇ ਮੇਰਾ ਵੀਜ਼ਾ ਵੀ ਲਵਾਇਆ ਸੀਗਾ ਅਤੇ ਪਰ ਘਰ ਦੇ ਹਾਲਾਤ ਹੋਣ ਕਰਕੇ ਥੋੜ੍ਹਾ ਜਿਹਾ ਫਿਰ ਮੈਂ ਨਹੀਂ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਜਾਏ ਨਹੀਂ ਗਏ। ਠੀਕ ਹੈ ਜੀ। ਤੁਹਾਡਾ ਸਾਰਾ ਕੁਛ ਪੱਕਾ ਹੋ ਗਿਆ ਸੀ ਮਤਲਬ ਬਾਹਰ ਜਾਣ ਦਾ।
ਹਾਂਜੀ
ਠੀਕ ਹੈ, ਠੀਕ ਹੈ। ਉਸ ਤੋਂ ਬਾਅਦ ਜੀ ਜਿਹੜੇ ਤੁਸੀਂ ਤਵੇ ਦੀ ਗੱਲ ਕਰਦੇ ਹੋ, ਜਿਹੜੇ ਮਤਲਬ ਪਹਿਲਾ ਗੀਤ ਤੁਸੀਂ ਕਿਹੜਾ ਲਿਖਿਆ ਸੀਗਾ ਜੀ?
ਹਾਂਜੀ। ਆਹ ਸਤਿਗੁਰਾਂ ਨੇ ਜਹਾਜ਼ ਬਣਾਇਆ।
ਇਹ ਅੱਛਾ ਜੀ, ਇਹ ਤਾਂ ਬਹੁਤ ਪੁਰਾਣੀ ਤਵਾ ਜੀ।
ਹਾਂ, ਪਹਿਲਾ ਜੀ ਮੇਰਾ ਇਹ ਤਵਾ ਆਇਆ ਸਨ ਪਝੱਤਰ ਦੇ ਵਿੱਚ।
ਠੀਕ ਹੈ ਜੀ। ਅੱਛਾ ਜੀ।
ਇਹਦਾ ਹੈ ਨਾਂ ਰੱਖਿਆ ਗਿਆ ਸਤਿਗੁਰਾਂ ਨੇ ਜਹਾਜ਼ ਬਣਾਇਆ, ਜਿਸ ਨਾਲ ਮੇਰੀ ਪਹਿਚਾਣ ਹੋਈ ਆ। ਮੈਨੂੰ ਐਚ ਐਮ ਬੀ ਨੇ ਬਹੁਤ ਵਧੀਆ ਰਿਐਲਟੀ ਵੀ ਦਿੱਤੀ ਆ।
ਸਤਿਗੁਰਾਂ ਨੇ ਜਹਾਜ਼ ਬਣਾਇਆ, ਆਜੋ ਜਿਹਨੇ ਪਾਰ ਲੰਘਣਾ।
ਹਾਂਜੀ ਹਾਂਜੀ ਹਾਂਜੀ, ਆਹ ਦੇਖ ਲਓ ਜੀ, ਪੜ੍ਹ ਹਾਂਜੀ।
ਅੱਛਾ ਅੱਛਾ।
ਅਤੇ ਇਹ ਸਨ ਪਝੱਤਰ 'ਚ ਆਇਆ ਸਤਿਗੁਰਾਂ ਨੇ ਜਹਾਜ਼ ਬਣਾ ਜੋ ਪਰਨਗੇ, ਅਤੇ ਇਹਦੇ ਨਾਲ ਮੈਨੂੰ ਐਚ ਐਮ ਬੀ ਨੇ ਰਿਐਲਟੀ ਵੀ ਦਿੱਤੀ ਆ ਅਤੇ ਮੇਰਾ ਵੀ ਨਾਮ ਵੀ ਇਸ ਨਾਲ ਗੀਤ ਕਰਕੇ ਹੋਇਆ।
ਠੀਕ ਹੈ ਜੀ। ਅੱਛਾ ਜੀ।
ਹਾਂ, L P L L P record ਆ, ਐਲ ਪੀ ਤੀਹ ਬਾਰਾਂ ਨੰਬਰ,
ਇਹਦੇ ਕਰਕੇ ਬਣੀ ਇਹ ਤਵਾ ਹੀ ਤਵਾ ਹੀ। ਅੱਛਾ ਜੀ। ਇਹ ਕੱਟ ਕੇ ਦਿਖਾ ਦਿਓ ਸਾਡੇ ਦਰਸ਼ਕਾਂ ਨੂੰ, ਸ਼ਾਇਦ ਬਹੁਤਿਆਂ ਆਹ ਚੀਜ਼, ਜਿਵੇਂ ਮੈਂ ਪਹਿਲੀ ਵਾਰ ਆਹ ਚੀਜ਼ ਦੇਖ ਰਿਹਾ, ਤਾਂ ਇਹ ਤਵੇ ਪਹਿਲਾਂ ਇਸ ਤਰ੍ਹਾਂ ਦੇ ਆਉਂਦੇ ਸੀਗੇ, ਦੇਖੋ ਹੁਣ।
L P record, L P L P ਤੀਹ ਬਾਰਾਂ ਨੰਬਰ ਇਹਦਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਇਹਦੇ ਵਿੱਚ ਪਾ ਦਿਓ।
ਕੋਈ ਗੱਲ ਇੱਥੇ ਰੱਖ ਦਿਓ।
ਹਾਂਜੀ ਹਾਂਜੀ। ਅਤੇ ਉਸ ਤੋਂ ਬਾਅਦ ਜੀ ਅੱਗੇ?
ਅੱਗੇ ਜੀ ਆਹ ਗੀਤ ਆਹ ਰਿਕਾਰਡ ਹੋਇਆ ਜੀ ਐਨ ਐਲ ਪੀ ਚਾਰ ਹਜ਼ਾਰ ਨੌ, ਸਤਨਾਮ ਜਪ ਬੰਦਿਆ।
ਅੱਛਾ ਜੀ।
ਇਹ ਵੀ ਮੇਰਾ ਕਾਫੀ ਨਾਮ ਮਸ਼ਹੂਰ ਹੋਇਆ, ਮੈਨੂੰ ਵਧੀਆ ਰਿਐਲਟੀ ਮਿਲੀ ਆ।
ਠੀਕ ਹੈ ਜੀ।
ਇਹ ਵੀ ਐਚ ਐਮ ਬੀ 'ਚ ਰਿਕਾਰਡ, ਇਹ ਪਝੱਤਰ ਛਿਹੱਤਰ 'ਚ ਆਇਆ ਜੀ।
ਅੱਛਾ ਜੀ, ਇਸ ਦੇ ਵੀ। ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਹਾਂ
ਠੀਕ ਹੈ ਜੀ। ਤੋ ਆਹ ਦੇਖ ਲਓ ਜੀ, ਬੰਤ ਸਿੰਘ ਫੂਲਪੁਰੀ ਦਾ ਜੋ ਰਿਕਾਰਡ, ਸ਼ਾਇਦ ਜੇ ਜਿਹੜੇ ਅੰਕਲ ਜੀ ਦੇ ਨਾਲ ਦੇ ਹੋਣਗੇ ਉਹਨਾਂ ਨੂੰ ਤਾਂ ਸਭ ਨੂੰ ਪਤਾ ਹੀ ਹੈ। ਅਸੀਂ ਚਾਹੁੰਦੇ ਹਾਂ ਕਿ ਅੱਜ ਦੀ ਜਨਰੇਸ਼ਨ ਨੂੰ ਵੀ ਆਹ ਚੀਜ਼ ਪਤਾ ਲੱਗਣੀ ਚਾਹੀਦੀ ਹੈ ਕਿ ਜਿਹੜੇ ਗੀਤ ਰਿਕਾਰਡ, ਕਿਤਾਬਾਂ ਕਿਤਾਬਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਹਰ ਇੱਕ ਬੱਚੇ ਨੂੰ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ ਅੱਜ ਦੇ ਸਮੇਂ ਦੇ ਵਿੱਚ, ਨਹੀਂ ਫੋਨ ਦੇ ਵਿੱਚ ਜੁੜੇ ਰਹਿੰਦੇ ਆ?
ਬਿਲਕੁਲ ਜੀ, ਪੜ੍ਹਨੀਆਂ ਚਾਹੀਦੀਆਂ ਕਿਤਾਬਾਂ। ਮੇਰੇ ਘਰ ਬਿਲਕੁਲ ਕਿਤਾਬਾਂ ਬੱਚਿਆਂ ਨੂੰ ਚ ਪੜ੍ਹਨੀਆਂ ਚਾਹੀਦੀਆਂ। ਕਿਤਾਬਾਂ ਬਹੁਤ ਕੁਝ ਦਿੰਦੀਆਂ ਗੀਆਂ ਬੱਚਿਆਂ ਨੂੰ, ਬੜਾ ਗਿਆਨ ਦਿੰਦੀਆਂ, ਹੋਰ ਦਿੰਦੀਆਂ।
ਠੀਕ ਹੈ।
ਸਾਡੀ ਜਨਰੇਸ਼ਨ ਪੜ੍ਹ ਨਹੀਂ ਰਹੀ, ਇੱਧਰ ਧਿਆਨ ਨਹੀਂ ਦੇ ਰਹੀ ਜਨਰੇਸ਼ਨ।
ਆਪਾਂ ਦੇਖਦੇ ਹਾਂ ਫੋਨਾਂ ਦੇ ਵਿੱਚ ਜ਼ਿਆਦਾ ਨਾ, ਰੀਲਾਂ ਦੇ ਵਿੱਚ ਜ਼ਿਆਦਾ ਅੱਜ ਕੱਲ੍ਹ ਦੇ ਬੱਚੇ ਜਿਹੜੇ ਚਿੰਬੜੇ ਰਹਿੰਦੇ ਆ।
ਹਾਂਜੀ ਬਿਲਕੁਲ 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 ਜੀ, ਬਿਲਕੁਲ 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 ਸਰ। ਹਾਂਜੀ ਹਾਂਜੀ ਹਾਂਜੀ, ਸਾਰਾ ਦਿਨ ਉਹਦੇ ਵਿੱਚ ਮੱਖੀਆਂ ਮਾਰੀ ਜਾਣਗੇ ਅਤੇ ਐਂ ਨਹੀਂ ਹੈ ਵੀ ਕੋਈ ਅਸੀਂ ਜਨਰਲ ਨੌਲੇਜ ਸਿੱਖੀਏ ਜਾਂ ਪੁਰਾਣੀ ਸੱਭਿਆਚਾਰ ਸਾਡਾ ਵਿਰਸਾ ਨਾਲ ਜੁੜ ਗਏ ਜਾਂ ਹੋਰ ਜੁੜ ਗਏ, ਉਸ ਮਤਲਬ ਹੀ ਹੈ ਨਹੀਂ ਕਿਸੇ ਦਾ ਬੱਚਿਆਂ ਨੂੰ।
ਹਾਂਜੀ। ਠੀਕ ਹੈ। ਅਤੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਤੁਹਾਡੇ ਚਾਹੁਣ ਵਾਲੇ ਨੇ, ਕਿ ਹੁਣ ਤੁਹਾਡੇ ਅੱਗੇ ਕਿਤਾਬਾਂ ਜਿਹੜੀਆਂ ਦੇਖਣਗੇ ਕਿ ਕਿਹੜੀਆਂ ਕਿਹੜੀਆਂ ਆ ਰਹੀਆਂ ਨੇ ਅੱਗੇ?
ਹਾਂਜੀ, ਮੈਂ ਹੁਣ ਆਹ ਕਿਤਾਬ ਦੇ ਰਿਹਾ ਜੀ ਆਪਦੀ, ਇਹ ਬਾਘੇ ਦੀ ਲਕੀਰ।
ਅੱਛਾ ਜੀ, ਕਿਹੜੀ ਜੀ? ਅੱਛਾ ਜੀ, ਆਹ ਬਾਗੇ ਦੀ ਲਕੀਰ ਹੈ।
ਹਾਂ, ਇਹ ਇਹ ਲਿਖਿਆ ਜੀ ਤੇ ਆਓ ਮੇਟ ਦੇਈਏ ਬਾਘੇ ਦੀ ਲਕੀਰ, ਸਿਆਸੀ ਸੰਗਲਾਂ ਦੀ ਤੋੜੀਏ ਜੰਜੀਰ, ਹਿੰਦੂ ਮੁਸਲਮ ਸਿੱਖ ਦੀਆਂ ਸਾਂਝਾਂ, ਗੁਰੂ ਅਰਜਨ ਮੀਆਂ ਮੀਰ।
ਅੱਛਾ ਜੀ। ਠੀਕ ਹੈ ਜੀ। ਹਾਂਜੀ। ਅੱਛਾ ਜੀ।
ਹਾਂਜੀ, ਇਹ ਬਾਘੇ ਦੀ ਲਕੀਰ ਚੀਜ਼ ਹੈ ਜੀ।
ਠੀਕ ਹੈ ਜੀ।
ਅਤੇ ਇਸ ਤੋਂ ਅੱਗੇ ਆਹ ਬੋਲੀ ਲਿਖੀ ਸੀ, ਮੈਂ ਦਰਦ ਕਹਾਣੀ ਮਾਂ ਬੋਲੀ ਦੀ, ਦੁੱਖਾਂ ਦਰਦਾਂ ਸੰਗ ਪਰੋਨੀ ਹਾਂ, ਖੂਨ ਨਾਲ ਲਿਬੜੀ ਪਗੜੀ ਦੀ ਹੋਈ ਲੀਰਾਂ ਲੀਰਾਂ ਚੁੰਨੀ ਹਾਂ, ਬਿਲਕਦੀਆਂ ਧੀਆਂ ਭੈਣਾਂ ਮਾਵਾਂ ਦੀ, ਡੌਲਿਓਂ ਭੱਜੀਆਂ ਬਾਹਾਂ ਦੀ, ਪੁੱਠੀਆਂ ਲਾਈਆਂ ਹੱਥ ਕੜੀਆਂ ਦੀ, ਪੈਰੀ ਬੇੜੀਆਂ ਜੜੀਆਂ ਦੀ, ਕਾਲੇ ਪਾਣੀ ਤੁੰਨੀ ਹਾਂ, ਮੈਂ ਦਰਦ ਕਹਾਣੀ ਮਾਂ ਬੋਲੀ ਦੀ।
ਅੱਛਾ। ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਆ ਰਹੀ ਹੈ ਜੀ।
ਇਹ ਹੁਣ ਇਹ ਕਿਤਾਬ ਤੁਹਾਡੀ ਅੱਗੇ ਆਊਗੀ।
ਆਹ ਸੀ ਇੱਕ ਆਹ ਹੋਰ ਗੱਲ ਸੁਣ ਲਓ, ਸਾਂਝਾਂ ਦਾ ਪੰਜਾਬ।
ਹਾਂਜੀ ਹਾਂਜੀ। ਠੀਕ ਹੈ ਜੀ।
ਸਾਡਾ ਮੋੜ ਦਿਓ ਸਾਂਝਾਂ ਦਾ ਪੰਜਾਬ, ਸਾਡਾ ਮੋੜ ਦਿਓ ਸਾਂਝਾਂ ਦਾ ਪੰਜਾਬ, ਹਿੰਦ ਪਾਕ ਵਿੱਚ ਚੜ੍ਹਦੇ ਲਹਿੰਦੇ ਗਿੱਧੇ ਭੰਗੜਿਆਂ 'ਚ ਨੱਚੇ ਸ਼ਬਾਬ।
ਸੁਆਬ ਠੀਕ।
ਪੰਜ ਪੀਰ ਪੰਜ ਦਰਿਆ ਪੰਜੇ ਤਖਤ ਚੰਦਨ ਮਨਾਰੇ, ਪੰਜ ਨਮਾਜ਼ਾਂ ਪੰਜ ਪਿਆਰੇ, ਸਤਿਕਾਰੋ ਰਲ ਮਿਲ ਸਾਰੇ, ਮਸਜਿਦ ਮੰਦਰ ਗੁਰੂਦੁਆਰੇ, ਏਕਮਕਾਰ ਦੀ ਆਵਾਜ਼, ਸਾਡਾ ਮੋੜ ਦਿਓ ਸਾਂਝਾਂ ਦਾ ਪੰਜਾਬ, ਸਾਡਾ ਮੋੜ ਦਿਓ ਸਾਂਝਾਂ ਦਾ ਪੰਜਾਬ।
ਠੀਕ ਹੈ ਜੀ।
ਆਹ ਵੀ ਹੈਗੀ ਹਿੰਦ ਪਾਕ ਵਿੱਚ ਆਹ ਬਣ ਜਾ ਬਣ ਮਾਂ ਪੁੱਤ ਪੰਜ ਦਰਿਆਵਾਂ ਦੇ, ਅਜੇ ਵੀ ਮਿਲਣ ਲਈ ਤਰਸਦੇ ਚਾਅ ਹੈ ਭੈਣ ਭਰਾਵਾਂ ਦੇ, ਰੂਹ ਸਾਡੀ ਨਨਕਾਣੇ ਵਿੱਚ ਹੈ ਭਾਵੇਂ ਰੂਹ ਸਾਡੀ ਨਨਕਾਣੇ ਵਿੱਚ ਹੈ ਭਾਵੇਂ ਇੱਧਰ ਸਰੀਰ, ਆਓ ਮੇਟ ਦੇਈਏ ਬਾਘੇ ਦੀ ਲਕੀਰ, ਸਿਆਸੀ ਸੰਗਲਾਂ ਦੀ ਤੋੜੀਏ ਜੰਜੀਰ।
ਹੂੰ। ਇਹ ਬਹੁਤ ਉਦੋਂ ਜਿਹੜਾ ਆਪਾਂ ਕਹਿ ਸਕਦੇ ਹਾਂ ਦੌਰ ਇੱਦਾਂ ਦਾ ਆ ਗਿਆ ਸੀ ਨਾ ਜੀ, ਜਿਹੜੇ ਸਾਰੇ ਭੈਣ ਭਰਾ ਆਪਸ ਦੇ ਵਿੱਚ ਵਿਛੜ ਗਏ ਸੀ।
ਹਾਂਜੀ ਹਾਂਜੀ ਹਾਂਜੀ। ਅੱਛਾ, ਉਹ ਗੱਲ ਆ ਜੀ ਇੱਕ ਇਹ ਮੇ- ਗੱਲ ਸੁਣੋ ਤੁਸੀਂ, ਇਹ ਸੰਦਾਬੰਦੀ ਆ।
ਹਾਂਜੀ। ਠੀਕ ਹੈ ਜੀ।
ਇਹ ਮੇਰਾ ਪੰਜਾਬ ਪਿਆਰਾ ਖੁਸ਼ੀਆਂ ਰਹੇ ਮਨਾਉਂਦਾ ਨੀ, ਉੱਚੀ ਉੱਚੀ ਹੇਕਾਂ ਲਾ ਕੇ ਗਿੱਧੇ ਭੰਗੜੇ ਪਾਉਂਦਾ ਨੀ। ਇਹ ਅੰਨਦਾਤਾ ਇਹ ਅਜੂਬਾ ਐਵੇਂ ਨਹੀਂ ਕਹਾਉਂਦਾ ਨੀ। ਜਦ ਪੈਂਦੀ ਦੁੱਧ ਮਧਾਣੀ ਸੁਣੀਏ ਮਿੱਠੀ ਮਿੱਠੀ ਬਾਣੀ, ਇਹਦੇ ਸਰਬਤ ਵਰਗੇ ਪਾਣੀ ਬੇਲੀ ਮੇਰਿਓ। ਸ਼ੈਲ ਛਬੀਲੇ ਗੱਭਰੂ ਇਹਦੇ ਗੀਤ ਜਦੋਂ ਵੀ ਗਾਉਂਦੇ ਨੇ, ਢੋਲਾ ਮਾਹੀਆ ਦੁੱਲਾ ਜੱਗਾ ਸੱਦ ਮਿਰਜੇ ਦੀ ਲਾਉਂਦੇ ਨੇ। ਇੰਦਰ ਦੇ ਖਾੜੇ ਚੋਂ ਨੱਚਦੀਆਂ ਪਰੀਆਂ ਸੱਦ ਲਿਆਉਂਦੇ ਨੇ। ਪੱਬ ਠੁਮਕ ਠੁਮਕ ਛਾਲਾਂ, ਮਿਰਗਾਂ ਮੋਰਾਂ ਵਰਗੀਆਂ ਚਾਲਾਂ, ਪੈਂਦੀਆਂ ਲੁੱਡੀਆਂ ਤੇ ਧਮਾਲਾਂ ਬੇਲੀ ਮੇਰਿਓ।
ਠੀਕ।
ਗਿੱਧਾ ਤੇ ਭੰਗੜਾ ਪੈਂਦਾ ਹੈ, ਜੋਬਨ ਨੂੰ ਬਿਰਹਾ ਠੱਗਦਾ ਹੈ। ਇਸ਼ਕ ਹੁਸਨ ਦੇ ਰੰਗ ਨਖਾਰੇ ਇਸ਼ਕੇ ਦਾ ਹੜ੍ਹ ਵਗਦਾ ਹੈ। ਹਰ ਇੱਕ ਨੱਢੀ ਹੀਰ ਸਲੇਟੀ ਗੱਭਰੂ ਰਾਂਝਾ ਲੱਗਦਾ ਹੈ। ਇਸ਼ਕੋਂ ਖੱਟੀ ਖੱਟਦਾ ਵੇਖੋ ਕਿੱਡਾ ਜੇਰਾ ਜੱਟ ਦਾ, ਲਾ ਕੇ ਸੌਂ ਗਿਆ ਸਰਾਣਾ ਪੜਦਾ ਬੇਲੀ ਮੇਰਿਓ। ਸਭ ਧ- ਸਭ ਧਰਮਾਂ ਦੀ ਪੂਜਾ ਇੱਥੇ, ਸਭ ਧਰਮਾਂ ਦੇ ਮੇਲੇ ਨੇ। ਮਹਿਕਾਂ ਬਣਦੇ ਹਾਸੇ ਦੇ ਮੁੱਕਦੇ ਸਭ ਝਮੇਲੇ ਨੇ। ਬੰਤ ਫੂਲਪੁਰੀ ਰੱਬ ਬਣਾਇਆ ਲੱਗਦਾ ਬਹਿ ਕੇ ਵਿਹਲੇ ਨੇ। ਦਰਿਆਵਾਂ ਦੀਆਂ ਸ਼ੂਕਾਂ ਕੋਲ ਦੀਆਂ ਕੂਕਾਂ ਬੰਜਰੀ ਦੀਆਂ ਹੂਕਾਂ ਬੇਲੀ ਮੇਰਿਓ।
ਇੱਕ ਨਾ ਤੁਸੀਂ ਜੀ ਆਪਣੇ ਔਰਤ ਤੇ ਇੱਕ ਡੱਡੂ ਛੜੱਪਾ ਦੀਆਂ ਬਾਰੇ ਗੱਲਬਾਤ ਕੀਤੀ ਸੀ, ਉਹ ਵੀ ਸਾਡੇ ਦਰਸ਼ਕਾਂ ਨੂੰ ਅਸੀਂ ਚਾਹੁੰਦੇ ਹਾਂ ਦੋ ਕੁ ਲਾਈਨਾਂ ਸੁਣਾ ਦਿਓ।
ਸਦੀਆਂ ਤੋਂ ਔਰਤ ਭਾਲਦੀ ਆਈ ਆਜ਼ਾਦੀ ਹੈ, ਘਰੋਂ ਬਾਹਰ ਕੰਮ ਕਰੇ ਕਾਹਦੀ ਬਰਬਾਦੀ ਹੈ।
ਹੂੰ ਹੂੰ
ਰਿਸ਼ੀ ਮੁਨੀ ਪੀਰ ਫਕੀਰ ਜਨਮੇ ਨੇ ਭਗਵਾਨ, ਸੋ ਕੋ ਮੰਦਾ ਆਖੀਏ ਜੇ ਜੰਮੇ ਰਾਜਾਨ।
ਹੂੰ
ਸਤੀ ਦੀਆਂ ਰਸਮਾਂ ਤੋੜੀਆਂ ਸਿਆਸੀ ਜੰਗਲ ਜੰਜੀਰਾਂ ਨੂੰ, ਲੜ ਗੁਲਾਮੀ ਜ਼ਬਰ ਜ਼ੁਲਮ ਵਿਰੁੱਧ ਬਦਲਿਆ ਤਕਦੀਰਾਂ ਨੂੰ। ਸੱਚ ਇਨਸਾਫ ਲਈ ਔਰਤਾਂ ਲੜੀਆਂ ਨੇ, ਮੋਢੇ ਨਾਲ ਮੋਢਾ ਲਾ ਕੇ ਮਰਦਾਂ ਨਾਲ ਖੜੀਆਂ ਨੇ।
ਠੀਕ ਹੈ ਜੀ।
ਘਰ ਘਰ ਔਰਤ ਨਾਲ ਹੀ ਮਰਦਾਂ ਦੇ ਵਸਦੇ ਨੇ, ਘਰ ਔਰਤਾਂ ਨਾਲ ਹੀ ਮਰਦਾਂ ਦੇ ਵਸਦੇ ਨੇ।
ਹੂੰ
ਸੁਖੀ ਵਸਣ ਘਨਾਰੇ ਚਿਹਰੇ ਖਿੜਖਿੜ ਫੁੱਲਾਂ ਵਾਂਗ ਹੱਸਦੇ ਨੇ। ਘਰੋਂ ਬਾਹਰ ਮਰਦ ਜੋ ਮਰਜ਼ੀ ਕਰਦਾ ਹੈ, ਘਰੋਂ ਬਾਹਰ ਮਰਦ ਜੋ ਮਰਜ਼ੀ ਕਰਦਾ ਹੈ, ਔਰਤ ਦੀ ਗਲਤੀ ਭੋਰਾ ਨਹੀਂ ਜਰਦਾ ਹੈ।
ਹੂੰ
ਹੁਣ ਔਰਤ ਔਰਤ ਨਹੀਂ ਪੈਰ ਦੀ ਜੁੱਤੀ ਓਏ ਲੋਕੋ, ਹੁਣ ਔਰਤ ਨਹੀਂ ਪੈਰ ਦੀ ਜੁੱਤੀ ਓਏ ਲੋਕੋ, ਧੀਆਂ ਪੁੱਤਾਂ ਵਾਲੀ ਨਹੀਂ ਨਪੁੱਤੀ ਓਏ ਲੋਕੋ। ਘਰ ਦੀ ਚਾਰ ਦੀਵਾਰੀ ਅੰਦਰ ਕੈਦ ਨਹੀਂ ਔਰਤ, ਜੱਜ ਡਾਕਟਰ ਜੱਜ ਵਕੀਲ ਵੈਦ ਹੈ ਔਰਤ, ਰਾਸ਼ਟਰਪਤੀ ਰਾਜਪੂਤ ਪ੍ਰਧਾਨ ਮੰਤਰੀ ਹੈ ਔਰਤ, ਗਿਆਨ ਦੀ ਭੰਡਾਰਨ ਗਵੰਤਰੀ ਹੈ ਔਰਤ। ਓਲੰਪਿਕ ਏਸ਼ੀਆ ਸੋਨੇ ਮੈਡਲ ਜਿੱਤੇ ਔਰਤਾਂ ਨੇ, ਦੁਨੀ- ਦੁ- ਅ, ਦੁਨੀਆ ਤੇ ਭਾਰਤ ਨਾਂ ਚਮਕਾਇਆ ਔਰਤਾਂ ਨੇ। ਕੁੱਖ 'ਚ ਕਤਲ ਕਰਕੇ ਭਰੂਣ ਹੱਤਿਆ ਕਰ ਦੇ- ਦੇਣੀ, ਕੁੱਖ 'ਚ ਕਤਲ ਕਰਕੇ ਭਰੂਣ ਹੱਤਿਆ ਕਰ ਦੇਣੀ, ਫ- ਫੂਲਪੁਰੀ ਪਾਪੀ ਪਾਪ ਕਰਕੇ ਪਛਤਾ ਕੇ ਮਰਦੇ ਨੇ।
ਹੂੰ ਵਾਹ ਜੀ ਵਾਹ।
ਕੁੱਖ 'ਚ ਕਤਲ ਕਰਕੇ ਭਰੂਣ ਹੱਤਿਆ ਕਰਦੇ ਨੇ, ਅ, ਫੂਲਪੁਰੀ ਪਾਪੀ ਪਾਪ ਕਰਕੇ ਪਛਤਾ ਕੇ ਮਰਦੇ ਨੇ।
ਅੱਛਾ ਜੀ, ਇਹ ਸੀਗਾ ਆਪਣੇ ਡੱਡੂ ਛੜੱਪਾ ਹੈ ਨਾ?
ਹਾਂਜੀ, ਹਾਂਜੀ, ਅੱਜ ਇੱਕ ਹੋਰ ਲੀਡਰ ਡ- ਡੱਡੂ ਛੜੱਪਾ ਮਾਰ ਗਿਆ।
ਹਾਂਜੀ। ਹਾਂਜੀ, ਨੀਵਾਂ ਰੱਖ ਲਿਓ ਮਾੜਾ ਜਿਹਾ ਜੀ। ਹਾਂਜੀ ਹਾਂਜੀ।
ਅੱਜ ਇੱਕ ਹੋਰ ਲੀਡਰ ਡੱਡੂ ਛੜੱਪਾ ਮਾਰ ਗਿਆ।
ਹਾਂਜੀ।
ਹੁਣ ਨਵਿਆਂ ਨੂੰ ਤਾਰੂ ਪੁਰਾਣੇ ਤਾਰ ਗਿਆ।
ਹੂੰ।
ਵੋਟਾਂ ਬੋਲੇ ਇਹ ਵੇਲੇ ਇਹ ਬਾਪੂ ਬੇਬੇ ਕਹਿੰਦੇ ਸੀ, ਬੂਟਾਂ ਵੇ ਵੋਟਾਂ ਵੇਲੇ ਇਹ ਬਾਪੂ ਬੇਬੇ ਕਹਿੰਦੇ ਸੀ, ਹੱਥ ਜੋੜ ਕੇ ਆ ਪੈਰਾਂ ਵਿੱਚ ਬਹਿੰਦੇ ਸੀ, ਤੁਹਾਡੀਆਂ ਵੋਟਾਂ ਪਿੱਛੇ ਪਹਿਲਾਂ ਮੈਂ ਹਾਰ ਗਿਆ।
ਹੂੰ
ਅੱਜ ਇੱਕ ਹੋਰ ਲੀਡਰ ਡੱਡੂ ਛੜੱਪਾ ਮਾਰ ਗਿਆ।
ਵਾਹ ਜੀ ਵਾਹ।
ਆਪਣੇ ਆਪ ਨੂੰ ਦੱਸਦਾ ਇਹ ਸੁੱਚਾ ਹੈ, ਆਪਣੇ ਆਪ ਨੂੰ ਦੱਸਦਾ ਇਹ ਸੁੱਚਾ ਹੈ, ਜਿੰਨਾ ਲੰਡਾ ਲੁੱਚਾ ਪੈਸੇ ਨਾਲ ਉੱਚਾ ਹੈ।
ਹੂੰ
ਆਪਣੇ ਆਪ ਨੂੰ ਦੱਸਦਾ ਇਹ ਸੁੱਚਾ ਹੈ, ਜਿੰਨਾ ਲੰਡਾ ਲੁੱਚਾ ਪੈਸੇ ਨਾਲ ਉੱਚਾ ਹੈ, ਲੰਮੀਆਂ ਪੈਲੀਆਂ ਵੱਡੀਆਂ ਕਾਰਾਂ ਆਪਣੇ ਮਹਿਲ ਉਸਾਰ ਗਿਆ। ਅੱਜ ਇੱਕ ਹੋਰ ਲੀਡਰ ਡੱਡੂ ਛੜੱਪਾ ਮਾਰ ਗਿਆ। ਬਗਲੇ ਮੋਰ ਛੱਡ ਭਗਵੇਂ ਪਾ ਲਏ ਨੇ, ਬਗਵੇ ਬਗਲੇ ਮੋਰਾਂ ਛੱਡ ਭਗਵੇਂ ਪਾ ਲਏ ਨੇ, ਪਹਿਲਾਂ ਲੁੱਟ ਮਚਾ ਕੇ ਲੋਕ ਲੁੱਟ ਖਾ ਲਏ ਨੇ, ਮਰੀਆਂ ਜ਼ਮੀਰਾਂ ਵਾਲਾ ਜੋ ਹਕਾਰ ਗਿਆ। ਅੱਜ ਇੱਕ ਹੋਰ ਲੀਡਰ ਡੱਡੂ ਛੜੱਪਾ ਮਾਰ ਗਿਆ। ਫੂਲਪੁਰੀ ਇਮਾਨ ਦੇ ਫੂਲਪੁਰੀ ਇਮਾਨਦਾਰ ਲੀਡਰਾਂ ਦੀ ਕਰੋ ਚੋਣ ਓਏ ਲੋਕੋ, ਫੂਲਪੁਰੀ ਇਮਾਨਦਾਰ ਲੀਡਰਾਂ ਦੀ ਕਰੋ ਚੋਣ ਓਏ ਲੋਕੋ, ਬੇ ਬੇਈਮਾਨ ਲੀਡਰਾਂ ਦੀ ਨੱਪੋ ਧੌਣ ਓਏ ਲੋਕੋ, ਵੋਟਾਂ ਲੈ ਕੇ ਗਦਾਰਾਂ ਦਾ ਨਿਕਲ ਗਦਾਰ ਗਿਆ।
ਹੂੰ
ਅੱਜ ਇੱਕ ਹੋਰ ਲੀਡਰ ਡੱਡੂ ਛੜੱਪਾ ਮਾਰ ਗਿਆ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਸ- ਸੋਹਣੀਆਂ ਜਿਹੜੀ ਲਿਖਤਾਂ। ਅੱਛਾ ਜੀ, ਇਹ ਅੱਛਾ ਜੀ।
ਇਹ ਮਜ਼ਹਬਾਂ ਬਾਰੇ ਹੈ ਜੀ। ਅਸੀਂ ਮਜ਼ਹਬਾਂ ਜਾਤਾਂ ਬੰਧਨ ਤੋੜੇ ਨੇ, ਅਸੀਂ ਮਜ਼ਹਬਾਂ ਜਾਤਾਂ ਬੰਧਨ ਤੋੜੇ ਨੇ, ਪੜ੍ਹ ਪੜ੍ਹ ਲਿਖ ਕੇ ਨਾਤੇ ਜੋੜੇ ਨੇ, ਸਦੀਆਂ ਤੋਂ ਗੁਲਾਮੀ ਵਾਲੇ ਫੰਦੇ ਤੋੜ ਨਰਕਾਂ ਵਿੱਚ ਰੋੜੇ ਨੇ।
ਹੂੰ ਹੂੰ ਹੂੰ। ਹੂੰ ਠੀਕ ਹੈ ਜੀ।
ਉਦੋਂ ਉੱਚਿਆਂ ਨਹੀਂ ਏਕਾ ਕਰਿਆ ਸੀ, ਉਦੋਂ ਉੱਚਿਆਂ ਨਹੀਂ ਏਕਾ ਕਰਿਆ ਸੀ, ਪਰ ਨਿਆਂਕਾਰਾਂ ਦਾ ਰੱਬ ਮਰਿਆ ਸੀ।
ਹੂੰ ਹੂੰ।
ਉਦੋਂ ਉੱਚਿਆਂ ਨਹੀਂ ਨੇਕਾ ਕਰਿਆ ਸੀ, ਪਰ ਨਿਆਂਕਾਰਾਂ ਦਾ ਰੱਬ ਮਰਿਆ ਸੀ।
ਹੂੰ।
ਜੂਝ ਕੇ ਜੁਝਾਰਾਂ ਨੇ ਗਦਾਰਾਂ ਦੇ ਮਾਰੇ ਕੋੜੇ ਨੇ, ਅਸੀਂ ਮਜ਼ਹਬਾਂ ਜਾਤਾਂ ਬੰਧਨ ਤੋੜੇ ਨੇ, ਪੜ੍ਹ ਲਿਖ ਕੇ ਨਾਤੇ ਜੋੜੇ ਨੇ।
ਹੂੰ ਹੂੰ ਠੀਕ ਹੈ ਜੀ।
ਪੜ੍ਹ ਲਿਖ ਜਾਗੀਆਂ ਜ਼ਮੀਰਾਂ ਅੱਜ ਮਰੀਆਂ, ਪੜ੍ਹ ਲਿਖ ਜਾਗੀਆਂ ਜ਼ਮੀਰਾਂ ਅੱਜ ਮਰੀਆਂ, ਕੁੱਤਿਆਂ ਦੀਆਂ ਪੂਛਾਂ ਸਿੱਧੀਆਂ ਨੇ ਕਰੀਆਂ।
ਹੂੰ ਹੂੰ। ਕਰੀਆਂ, ਠੀਕ।
ਪੜ੍ਹ ਲਿਖ ਜਾਗੀਆਂ ਜ਼ਮੀਰਾਂ ਅੱਜ ਮਰੀਆਂ, ਕੁੱਤਿਆਂ ਦੀਆਂ ਪੂਛਾਂ ਸਿੱਧੀਆਂ ਨੇ ਕਰੀਆਂ, ਜਾਤਾਂ ਪਾਤਾਂ ਦੀ ਜੁੜ ਜੜ ਪੁੱਟ ਕੇ ਦਿਲੋਂ ਕ- ਕੱਢੇ ਕਰੋੜ ਕਰੋੜੇ ਨੇ।
ਹੂੰ
ਅ- ਅਸੀਂ ਅ- ਮਜ਼ਹਬਾਂ ਜਾਤਾਂ ਬੰਧਨ ਤੋੜੇ ਨੇ, ਪੜ੍ਹ ਲਿਖ ਕੇ ਨਾਤੇ ਜੋੜੇ ਨੇ, ਸਦੀਆਂ ਤੋਂ ਗੁਲਾਮੀ ਵਾਲੇ ਫੰਦੇ ਵੱਢ ਨਰਕਾਂ ਵਿੱਚ ਰੋੜੇ ਨੇ।
ਵਾਹ ਜੀ।
ਅ, ਜਾਗ ਜਾਗ ਕੇ ਹੂੰਝੇ ਦਿੱਤੇ ਕਾਲਖਾਂ ਹਨੇਰੇ ਨੇ, ਜਾਗ ਜਾਗ ਕੇ ਹੂੰਝ ਦਿੱਤੇ ਕਾਲਖਾਂ ਹਨੇਰੇ ਨੇ, ਸਾਡੇ ਬ- ਵਿਹੜਿਆਂ 'ਚ ਖੇਡਦੇ ਸੌਣ ਸਵੇਰੇ ਨੇ,
ਹੂੰ ਹੂੰ
ਸਾਡੇ ਵਿਹੜਿਆਂ 'ਚ ਖੇਡਦੇ ਸੌਣ ਸਵੇਰੇ ਨੇ। ਉੱਚਿਆਂ ਤੇ ਨੀਵਿਆਂ ਨਾਲੋਂ ਅ, ਵਿਛੋੜਾ ਅੱਜ ਅੱਜ ਬ- ਅ, ਉੱਚਿਆਂ ਤੇ ਨੀਵਿਆਂ ਨਾਲ ਭੁੱਲੇ ਪਏ ਵਿਛੋੜੇ ਨੇ, ਅਸੀਂ ਜਾਤੀ ਬੰਧਨ ਤੋੜੇ ਨੇ।
ਹੂੰ ਵਾਹ ਜੀ ਵਾਹ। ਇਹ
ਜਾਗੀਆਂ ਮਜ਼ਹਬਾਂ ਰਲ ਮਿਲ ਜੋੜੀਆਂ,
ਹੂੰ
ਜੰਜੀਰਾਂ ਮਜ਼ਹਬਾਂ ਰਲ ਮਿਲ ਤੋੜੀਆਂ, ਹਾਸੇ ਮਹਿਕਾਂ ਵੰਡਣ ਜੋੜੇ ਅੱਜ ਜੋੜੀਆਂ। ਫੂਲਪੁਰੀ ਉੱਚੇ ਅਹੁਦਿਆਂ ਤੇ ਹਿੰਮਤਾਂ ਪਾਰੇ ਹਿੰ- ਫੂਲਪੁਰੀ ਉੱਚੇ ਅਹੁਦਿਆਂ ਤੇ ਹਿੰਮਤਾਂ ਮਾਰੇ ਲੋਹੜੇ ਨੇ, ਅਸੀਂ ਮਜ਼ਹਬਾਂ ਜਾਤਾਂ ਬੰਧਨ ਤੋੜੇ ਨੇ, ਪੜ੍ਹ ਲਿਖ ਕੇ ਨਾਤੇ ਜੋੜੇ ਨੇ, ਸਦੀਆਂ ਤੋਂ ਗੁਲਾਮੀ ਵਾਲੇ ਫੰਦੇ ਤੋੜ ਨਰਕਾਂ ਵਿੱਚ ਰੋੜੇ ਨੇ।
ਇਹ ਮਤਲਬ ਕਦੋਂ ਕੁ ਲਿਖਿਆ ਤੁਸੀਂ ਜੀ?
ਇਹ ਹੁਣ ਹੀ ਲਿਖਿਆ ਜੀ, ਥੋੜ੍ਹਾ ਚਿਰ ਹੋਇਆ।
ਅੱਛਾ, ਥੋੜਾ ਟਾਈਮ ਪਹਿਲਾਂ ਲਿਖਿਆ।
ਹਾਂਜੀ ਹਾਂਜੀ।
ਮਤਲਬ ਲਿਖਤ ਜਾਂ ਹੁਣ ਤੱਕ ਵੀ ਜਾਰੀ ਰਹੂਗੀ ਲੰਮਾ।
ਹਾਂਜੀ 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 ਹਾਂਜੀ।
ਕਿਆ ਬਾਤ ਹੈ ਜੀ। ਆਹ ਦੇਖੋ ਜੀ, ਇਹ ਸੀਗੇ ਬੰਤ ਫੂਲ ਅ, ਫੂਲ ਸਿੰਘ ਫੂਲ ਅ, ਬੰਤ ਸਿੰਘ ਫੂਲਪੁਰੀ ਜੀ। ਮਤਲਬ ਅੱਜ ਵੀ ਜਿਹੜੀ ਲਿਖਤ ਆ ਉਹ ਲਗਾਤਾਰ ਜਾਰੀ ਹੈ ਅੱਜ ਵੀ।
ਆਹ ਦੇਖੋ ਜੀ, ਆਹ ਵੀ ਲਿਖੀ ਹੋਈ, ਆਹ ਵੀ ਲਿਖੀ ਹੈ।
ਹਾਂਜੀ।
ਆਹ ਦੇਖੋ ਲਿਖਿਆ ਗਾ, ਨਵੇਂ ਸਾਲ ਦਿਆ ਸੂਰਜਾ ਘਰ ਘਰ ਨੂੰ ਰਸਨਾ, ਬਸਦੀਆਂ ਰਹਿਣ ਵਤਨ ਦੀਆਂ ਜੂਹਾਂ ਐਸੀ ਮਹਿਕ ਖੰਡਾ, ਹਰੀ ਭਰੀ ਧਰਤੀ ਉੱਤੇ ਸਭ ਨੂੰ ਮੋਤੀ ਕੇਰੇ, ਪਹਿਲਾਂ ਪਾਉਂਦੇ ਰੰਗਲੇ ਚੜਨ ਸੋਣ ਸਵੇਰੇ, ਤੂੰ ਸੁੱਖਾਂ ਦਾ ਬੱਦਲ ਬਣ ਕੇ ਚੌਂ ਕੂਟੀ ਵਰ ਜਾ, ਨਵੇਂ ਸਾਲ ਦਿਆ ਸੂਰਜਾ ਘਰ ਘਰ ਨੂੰ ਰਸਨਾ।
ਠੀਕ ਹੈ ਜੀ। ਹੂੰ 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 ਹੂੰ
ਜਾਤਾਂ ਧਰਮਾਂ ਮਜ਼ਹਬਾਂ ਦੇ ਪਾੜੇ ਪੈਣ ਨਾ, ਠੱਗਾਂ ਚੋਰਾਂ ਬੇਈਮਾਨਾਂ ਦੀਆਂ ਚੌਧਰਾਂ ਰਹਿਣ ਨਾ, ਹਿੰਦੂ ਮੁਸਲਮ ਸਿੱਖ ਦੀਆਂ ਘੁੱਟ ਘੁੱਟ ਜੱਫੀਆਂ ਪਵਾ, ਨਵੇਂ ਸਾਲ ਦਿਆ ਸੂਰਜਾ ਘਰ ਘਰ ਨੂੰ ਰਸਨਾ।
ਹੂੰ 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 ਇਹ ਸਾਰਾ ਤੁਸੀਂ ਮੰਨਦੇ ਹੋ ਕਿ ਮਤਲਬ ਜਿਹੜੀਆਂ ਤੁਸੀਂ ਕਿਤਾਬਾਂ ਪਹਿਲਾਂ ਪੜ੍ਹੀਆਂ ਕਿ ਉਹ ਕਿਤਾਬਾਂ ਦੀ ਦੇਣ ਹੀ ਅੱਜ ਸਾਰਾ ਕੁਝ ਮਤਲਬ ਮਾਈਂਡ ਇਸ ਤਰ੍ਹਾਂ ਕੰਮ ਕਰਨ ਲੱਗ ਜਾਂਦਾ, ਤਾਂ ਹੀ ਕਹਿੰਦੇ ਕਿ ਜ਼ਿਆਦਾ ਕਿਤਾਬਾਂ ਮਤਲਬ ਪੜ੍ਹਨੀਆਂ ਚਾਹੀਦੀਆਂ ਨੇ, ਗਿਆਨ ਵਿੱਚ ਜ਼ਿਆਦਾ ਆਉਂਦੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਮੇਰੀ ਗੱਲ ਸੁਣੋ, ਜਿੰਨਾ ਤੁਹਾਡੇ ਕੋਲੇ ਗਿਆਨ ਭੰਡਾਰ ਹੋਊਗਾ ਅਤੇ ਉਨਾ ਹੀ ਜ਼ਿਆਦਾ ਵਧੀਆ ਲਿਖੋਗੇ।
ਹਾਂਜੀ। ਹੂੰ
ਜੇ ਤੁਹਾਡੇ ਕੋਲ ਗਿਆਨ ਭੰਡਾਰ ਨਹੀਂ, ਕਿੱਥੋਂ ਲਿਖ ਦੋਗੇ?
ਹਾਂ ਠੀਕ ਹੈ ਜੀ।
ਹਾਂਜੀ, ਵੱਧ ਤੋਂ ਵੱਧ ਸ਼ਬਦ ਭੰਡਾਰ ਹੋਵੇ ਤੁਹਾਡੇ ਕੋਲੇ।
ਹਾਂ, ਉਹ ਮਤਲਬ ਕਿਤਾਬਾਂ ਜਿੰਨੇ ਜਿੰਨਾ ਤੁਸੀਂ ਪੜ੍ਹਦੇ ਹੋਗੇ ਉਨੇ ਜ਼ਿਆਦਾ ਆਪਣਾ ਮਾਈਂਡ ਹੋਰ ਜ਼ਿਆਦਾ ਗਰੋਥ ਕਰਦਾ, ਨਵੀਆਂ ਨਵੀਆਂ ਚੀਜ਼ਾਂ ਦਿਮਾਗ ਦੇ ਵਿੱਚ ਆਉਂਦੀਆਂ ਨੇ।
ਹਾਂ, ਜੇ ਤੁਸੀਂ ਤੁਹਾ ਹਾਂ ਨਾ ਨਵੇਂ ਨਵੇਂ ਵਿਸ਼ਿਆਂ 'ਤੇ ਜੀਅ ਕਰਦਾ ਲਿਖਣ ਨੂੰ, ਨਵੇਂ ਨਵੇਂ 'ਤੇ। ਆਹ ਦੇਖੋ, ਸਾਰੇ ਵੱਖਰੇ ਵੱਖਰੇ ਵਿਸ਼ੇ ਆ।
ਠੀਕ ਹੈ ਜੀ। ਅੱਛਾ, ਇਹ ਦਰਸ਼ਕਾਂ ਨੂੰ ਮਤਲਬ ਜਲਦੀ ਹੀ ਇਹਦੀ ਮਿਲ ਜਾਣੀ ਆ। ਇਸ ਤੋਂ ਬਾਅਦ ਅੱਗੇ ਵੀ ਇੱਕ ਤੁਸੀਂ ਕਹਿੰਦੇ ਸੀਗੇ ਸ਼ਾਇਦ ਕਿਤਾਬ ਅੱਗੇ ਹੋਰ ਵੀ ਕਹਿੰਦੇ ਹੋ?
ਹਾਂਜੀ ਹਾਂਜੀ ਹਾਂ। ਇਸ ਤੋਂ ਆਹ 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 ਸੀ ਜੀ ਇਹ।
ਅੱਛਾ ਜੀ, ਇਹ ਇੱਕ ਮੇਰੇ ਨੀਚੇ ਜੀ ਕਿ ਇਹੀ ਹੈ?
ਹਾਂਜੀ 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 ਹਾਂਜੀ।
ਦੇਖਿਓ ਮਾੜਾ ਜਿਹਾ।
ਇਹ ਹੈ ਜੀ ਆਪਣੀ ਗੁਰੂ ਨਾਨਕ ਆਇਆ, ਅਤੇ ਇਹ ਕਿਤਾਬ ਦੇ ਰਹੇ ਇਹਦੇ ਵਿੱਚ ਇਹਦੇ ਵਿੱਚ ਮੈਂ ਗੁਰੂ ਗ੍ਰੰਥ ਬਾਰੇ ਵੀ ਲਿਖਿਆ ਹੋਇਆ ਜੀ।
ਕਿਹੜੀ ਹੈ ਇਸ ਦੇ ਵਿੱਚ ਅੱਗੇ? ਅੱਛਾ ਜੀ। ਠੀਕ ਹੈ ਜੀ।
ਦਸਾਂ ਗੁਰੂਆਂ ਦਾ ਜਿਉਂਦਾ ਜਾਗਦਾ ਇਲਾਹੀ ਨੂਰ, ਸਾਰੇ ਸੰਸਾਰ ਦਾ ਆਧਾਰ ਗੁਰੂ ਗ੍ਰੰਥ ਸਾਹਿਬ।
ਠੀਕ ਹੈ ਜੀ।
ਪਹਿਲੇ ਪਾਤਸ਼ਾਹ ਤੋਂ ਲੈ ਕੇ ਗੁਰੂ ਅਰਜਨ ਦੇਵ ਅਤੇ ਚਾਰ ਗੁਰਸਿੱਖਾਂ ਦਾ ਵਿਚਾਰ ਗੁਰੂ ਗ੍ਰੰਥ ਸਾਹਿਬ।
ਠੀਕ ਹੈ ਜੀ।
ਪੰਦਰਾਂ ਭਗਤ ਸਤਾਰਾਂ ਭੱਟਾਂ ਚੋਂ ਗਿਆਰਾਂ ਮੰਨੇ, ਨੌਵੇਂ ਪਾਤਸ਼ਾਹੀ ਦਾ ਪਿਆਰ ਗੁਰੂ ਗ੍ਰੰਥ ਸਾਹਿਬ। ਸਭਨਾਂ ਦਾ ਸਾਂਝਾ ਦਰਬਾਰ ਗੁਰੂ ਗ੍ਰੰਥ ਸਾਹਿਬ, ਸਭਨਾਂ ਦਾ ਸਾਂਝਾ ਦਰਬਾਰ ਗੁਰੂ ਗ੍ਰੰਥ ਸਾਹਿਬ।
ਵਾਹਿਗੁਰੂ ਵਾਹਿਗੁਰੂ
ਸਾਜਦ ਮੁਸਲਮਾਨ ਸ਼ੇਖ ਫਰੀਦ ਬੋਲੇ ਭਗਤ ਜੈਦੇਵ ਜੀ ਦੀ ਬਾਣੀ ਗੁਰੂ ਗ੍ਰੰਥ ਵਿੱਚ। ਭਗਤ ਤਰਲੋਚਨ ਬ੍ਰਾਹਮਣ ਨਾਮਦੇਵ ਜਾਤ ਸਿੰਬਾ ਸਦਰੇ ਕਸਾਈ ਦੀ ਕਹਾਣੀ ਗੁਰੂ ਗ੍ਰੰਥ ਵਿੱਚ। ਬੈਣੀ ਰਾਮਾਨੰਦ ਪੀਪਾ ਜੀ ਬ੍ਰਾਹਮਣਾਂ ਚੋਂ ਕਬੀਰ ਜੀ ਜਲਾਹੇ ਵਾਲੀ ਤਾਣੀ ਗੁਰੂ ਗ੍ਰੰਥ ਵਿੱਚ। ਭੀਖਣ ਮੁਸਲਮਾਨ ਜੀ ਦੇ ਵੀ ਸ਼ਬਦ ਵਿੱਚ ਇੱਕੋ ਜਿਹਾ ਕਰੇ ਪੁਕਾਰ ਗੁਰੂ ਗ੍ਰੰਥ ਸਾਹਿਬ। ਸਭਨਾਂ ਦਾ ਸਾਂਝਾ ਦਰਬਾਰ ਗੁਰੂ ਗ੍ਰੰਥ ਸਾਹਿਬ, ਸਭਨਾਂ ਦਾ ਸਾਂਝਾ ਦਰਬਾਰ ਗੁਰੂ।
ਵਾਹਿਗੁਰੂ ਵਾਹਿਗੁਰੂ।
ਹਾਂਜੀ, ਆਹ ਇੱਕ ਚੀਜ਼ ਆ ਜੀ ਪਗੜੀ।
ਅੱਛਾ ਜੀ।
ਸਾਰੇ ਜੱਗ ਤੋਂ ਵੱਖਰੀ ਸ਼ਾਨ ਸਾਡੀ, ਪੱਗਾਂ ਸਿਰਾਂ ਉੱਤੇ ਸ਼ਿੰਗਾਰੀਆਂ ਨੇ। ਸਾਨੂੰ ਯਾਦ ਹੈ ਸਾਡੇ ਪੁਰਖਿਆਂ ਨੇ ਜਿੰਦਾਂ ਵਾਰ ਕੇ ਲਈਆਂ ਸਰਦਾਰੀਆਂ ਨੇ। ਗੁਰੂਆਂ ਪੀਰਾਂ ਫਕੀਰਾਂ ਦੀ ਹੋਈ ਰਹਿਮਤ, ਜਿਨ੍ਹਾਂ ਸਾਡਿਆਂ ਸਿਰਾਂ 'ਤੇ ਬਣਾਈ ਪਗੜੀ। ਹੋਈ ਜ਼ੁਲਮ ਦੇ ਵਰਕੇ ਫੋਲ ਵੇਖੋ, ਸਾਡੇ ਦੁਸ਼ਮਣਾਂ ਬਹੁਤ ਜਰਕਾਈ ਪਗੜੀ। ਤੱਤੀ ਤਵੀ ਆਰੇ ਦੇ ਦੰਦਿਆਂ 'ਤੇ, ਤੇਗਾਂ ਤੇਗਾਂ ਵਿੱਚ ਕੰਧਾਂ ਵਿੱਚ ਗਈ ਚਿਣਵਾਈ ਪਗੜੀ। ਧਰਮ ਅਣਖ ਦੀ ਰੱਖਣ ਲਈ ਲਾਜ ਲੋਕੋ, ਪੰਜਾਂ ਪਿਆਰਿਆਂ ਸਿਰ ਸਜਾਈ ਪਗੜੀ। ਖੂਨੀ ਜ਼ੁਲਮ ਦੀ ਜਦੋਂ ਹਨੇਰੀ ਝੁੱਲੀ, ਅਣਖ ਕੱਫਣ ਪਾ ਜਾਗ, ਅਣਖ ਕੱਫਣ ਪਾ ਰੱਖ ਵਿਖਾਈ ਪਗੜੀ।
ਰੱਖ ਬਕਾਈ ਪਗੜੀ।
ਵਾਰਿਸ ਸ਼ਾਹ ਵੀ ਕਬਰੋਂ ਬੋਲਿਆ ਨਾ, ਧੀਆਂ ਭੈਣਾਂ ਦੀ ਇੱਜ਼ਤ ਬਚਾਈ ਪਗੜੀ। ਭਗਤ ਸਿੰਘ ਸਰਾਭੇ ਤੇ ਊਧਮ ਸਿੰਘ ਨੇ ਗਦਰੀ ਬਾਬਿਆਂ ਲਾਜ ਰਖਾਈ ਪਗੜੀ। ਪਗੜੀ ਪੰਗ ਪਗੜੀ ਰੰਗ ਹੈ ਸਾਡੀਆਂ ਕੁਰਬਾਨੀਆਂ ਦਾ, ਕਦੇ ਝੁਕੀ ਨਾ ਗਈ ਝੁਕਾਈ ਪਗੜੀ।
ਸਹੀ।
ਪਗੜੀ ਬਖਸ਼ੀਆਂ ਸਾਨੂੰ ਸਰਦਾਰੀਆਂ ਨੇ, ਸ਼ਾਨ ਦੁਨੀਆ 'ਚ ਉੱਚੀ ਕਰਾਈ ਪਗੜੀ। ਲੱਖਾਂ ਵਿੱਚ ਪਛਾਣਿਆ ਸਿੰਘ ਜਾਂਦਾ ਫੂਲਪੁਰੀ ਦਿੰਦਾ ਹੈ ਲੱਖ ਵਧਾਈ ਪਗੜੀ।
ਠੀਕ। ਓਹੋ, ਪਗੜੀ ਦਾ ਤਾਂ ਜੀ ਦਸਤਾਰ ਤਾਜ ਆਪਣੇ ਸ਼ਾਇਦ ਬਹੁਤੇ ਅੱਜ ਦੀ ਜਨਰੇਸ਼ਨ ਵੀ ਆਹ ਚੀਜ਼ਾਂ ਕਰਨੀ ਜ਼ਿਆਦਾ ਸਕੂਲਾਂ ਆਮ ਤਾਂ ਦੇਖਦੇ ਆਪਾਂ ਸਕੂਲਾਂ ਦੇ ਵਿੱਚ ਵੀ ਜਿਹੜਾ ਆਹ ਚੀਜ਼ਾਂ ਬਾਰੇ ਬਹੁਤ ਘੱਟ ਪੜ੍ ਪੜ੍ਹਾਇਆ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਸ ਬਸ।
ਮੰਨਦੇ ਤੁਸੀਂ ਇਸ ਚੀਜ਼ ਨੂੰ ਕਿ ਉਹਨੇ ਜਿਹੜਾ ਤਾਜ ਗੁਰੂ ਨੇ ਬਖਸ਼ਿਆ, ਕਿੰਨੀਆਂ ਸ਼ਹੀਦੀਆਂ ਇਹਦੇ ਵਾਸਤੇ ਹੋਈਆਂ ਨੇ, ਅਤੇ ਆਪਣੇ ਲੋਕ ਅੱਜ ਹੋਰ ਹੀ ਫੈਸ਼ਨਾਂ ਦੇ ਵਿੱਚ ਵੜ ਗਏ, ਆਪਦਾ ਇਤਿਹਾਸ ਸਾਰਾ ਭੁੱਲ ਜਾਂਦੇ ਨੇ ਕਿ ਕਿਵੇਂ ਸਿਸਟਮ ਆਪਣੇ ਕੋਲ ਪਹੁੰਚਿਆ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਬਸ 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 ਅਗਲੀ ਬਸ ਬਸ। ਹਾਂਜੀ ਹਾਂਜੀ, ਅੱਜ ਆਹ ਵੀ ਛੰਦਾਬੰਦੀ ਹੈ ਜੀ। ਅੱਜ ਕੱਲ੍ਹ ਕੁੜੀਆਂ ਦਾ ਹਾਲ ਦੇਖੋ, ਕੱਢਣਾ ਕੱਤਣਾ ਤੁੰਮਣਾ ਭੁੱਲ ਗਈ ਤ੍ਰਿੰਜਣਾ ਦੀ ਸਰਦਾਰੀ ਨੀ, ਝੂਮ ਝੂਮ ਕੇ ਤੁਰਨਾ ਭੁੱਲ ਗਈ ਟੋਲ ਟੂਣਿਆਂ ਹਾਰੀ ਨੀ, ਸੱਗੀ ਫੁੱਲੀਆਂ ਕਾਂਟੇ ਝੁਮਕੇ ਘੁੰਡ ਘੱਗਰੇ ਫੁਲਕਾਰੀ ਨੀ, ਮੱਥੇ ਤੇ ਚੰਦ ਸੋਨੇ ਦੇ ਦੰਦ ਕੋਰੜੇ ਛੰਦ ਨੀ ਜੁਗ ਜੁਗ ਜੀਣੀਏ।
ਅੱਛਾ ਜੀ। ਹਾਂਜੀ। ਹੂੰ। ਹੂੰ। ਓਹੋ ਵਾਹ ਜੀ।
ਹੱਸਣਾ ਅਤੇ ਹਸਾਉਣਾ ਭੁੱਲਿਆ ਨੱਚਣਾ ਅਤੇ ਗਾਉਣਾ ਨੀ, ਸਾਉਣ ਮਹੀਨੇ ਪਿੱਪਲੀ ਪੀਂਘਾਂ ਗਿੱਧੇ 'ਚ ਭੜਥੂ ਪਾਉਣਾ ਨੀ, ਠੋਡੀ ਉੱਤੇ ਪੰਜ ਦਾਣਾ ਤੇ ਸੁਰਮਾ ਪਾ ਮਟਕਾਉਣਾ ਨੀ, ਇਸ਼ਕ ਸਦਾ ਅਣਭੋਲ ਬੋਲੀਆਂ ਮਾਹੀਏ ਟੱਪੇ ਢੋਲ ਤੇਰੇ ਬੰਜਲੀ ਵਰਗੇ ਬੋਲ ਨੀ ਸੁੱਖਾਂ ਲੱਦੀਏ।
ਹੂੰ। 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 ਠੀਕ ਹੈ ਜੀ।
ਕਿਕਲੀ ਝੂਮਰ ਜਾਗੋ ਟਿੱਚਰਾਂ ਦੋਹੇ ਸਿੱਠਣੀਆਂ ਗੀਤ ਕੁੜੇ, ਸੱਸੀ ਸੋਹਣੀ ਸਾਹਿਬਾਂ ਹੀਰ ਤੇ ਭਾਗ ਭਰੀ ਦੀ ਪ੍ਰੀਤ ਕੁੜੇ, ਇਸ਼ਕ ਹੰਢਾਉਣਾ ਇਸ਼ਕ ਨਿਭਾਉਣਾ ਸੱਚੀ ਸੁੱਚੀ ਰੀਤ ਕੁੜੇ, ਪਿਆਰ ਹੈ ਕਰਨਾ ਝਰਾਂ ਵਿੱਚ ਤਰਨਾ ਥਲਾਂ ਵਿੱਚ ਮਰਨਾ ਨੀ ਜਿਉਣ ਜੋਗੀਏ।
ਹੂੰ। ਆ ਜੀ। ਹੂੰ। ਠੀਕ ਹੈ ਜੀ।
ਕੰਧਾਂ ਕੌਲਿਆਂ ਉੱਤੇ ਉੱਕਰੇ ਘੁੱਗੀਆਂ ਤੋਤੇ ਮੋਰ ਕੁੜੇ, ਕਿੱਥੇ ਹਾਸੇ ਰੰਗਲੇ ਦੰਦਾਂ ਛਣ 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 ਸਾਨੂੰ ਕੰਬੋਰ ਕੁੜੇ, ਅੱਜ ਤੂੰ ਫੈਸ਼ਨ ਉੱਤੇ ਡੁੱਲ ਕੇ ਬਣੀ ਹੋਰ ਦੀ ਹੋਰ ਕਿੜੇ, ਕਹਿੰਦਾ ਕਿ ਜੱਗ ਬਾਪ ਦੀ ਪੱਗ ਰੱਖ ਲੈ ਲੱਜ ਨੀ ਮਾਂ ਦੀ ਪੋਰਨੀਏ। ਪੱਛਮੀ ਸੱਭਿਅਤਾ ਉੱਤੇ ਡੁੱਲ ਕੇ ਬਿਰਸਾ ਗਈ ਭੁੱਲੜੀਏ, ਚੁੰਨੀ ਲਾਹ ਕੇ ਸ਼ਰਮ ਗਵਾ ਕੇ ਇਸ਼ਕ ਨੇਰ ਗਿਆ ਝੁੱਲੜੀਏ, ਨੰਗੇਜ ਸਹਾਰੇ ਵਿੱਚ ਬਜ਼ਾਰੇ ਵਿਕਦੀ ਫਿਰਦੀ ਮੁੱਲੜੀਏ, ਸਾਦਾ ਸੀ ਰਹਿਣਾ ਬਹਿਣਾ ਬੰਤ ਫੂਲਪੁਰੀ ਦਾ ਕਹਿਣਾ, ਤੇਰਾ ਸ਼ਰਮ ਹਿਆ ਸੀ ਗਹਿਣਾ ਨਹੀਂ ਡੁੱਬ ਜਾਣਗੇ।
ਓਹ ਵਾਹ ਯਾਰ, ਕਿੰਨਾ ਫਰਕ ਪੈਂਦਾ ਦੇਖੋ, ਜਿਹੜੀਆਂ ਤੁਸੀਂ ਆਹ ਲਾਈਨਾਂ ਲਿਖਦੀਆਂ ਨੇ, ਮਤਲਬ ਦਿਲ ਚੀਰਦੀਆਂ ਨੇ ਆਹ ਚੀਜ਼ਾਂ ਜਿਹੜੀਆਂ ਇੰਨੀਆਂ ਸੋਹਣੀਆਂ, ਮਤਲਬ ਕੱਲਾ ਕੱਲਾ ਜਿਹੜਾ ਪ੍ਰੋ ਮਤਲਬ ਕਹਿ ਦਈਏ ਮਾਲਾ ਦੀ ਤਰ੍ਹਾਂ ਨਾ ਸ਼ਬਦ ਜਿਹੜਾ ਤੁਹਾਡਾ ਉਹ ਪਰੋਇਆ ਪਿਆ।
ਇੱਕ
ਅੱਜ ਦੇਖਦੇ ਹਾਂ ਵੀ ਆਹ ਵੀ ਆਪਾਂ ਦੇਖਦੇ ਹਾਂ ਬਹੁਤ ਚੀਜ਼ਾਂ ਦੀ ਜਿਹੜੀ ਮਤਲਬ ਸ਼ਰਮ ਅੱਜ ਖਤਮ ਹੋ ਚੁੱਕੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਫੋਨ ਦਾ ਸਹਾਰਾ ਹੋ ਗਿਆ, ਤੁਸੀਂ ਐਂ ਮੰਨ ਲਓ ਰਿਸ਼ਤੇਦਾਰੀਆਂ ਖਤਮ ਹੋ ਗਈਆਂ।
ਬਿਲਕੁਲ ਜੀ।
ਅੱਗੇ ਤਾਂ ਤੁਸੀਂ ਦੇਖੋ ਹੁਣ ਜਦੋਂ ਫੋਨ ਨਹੀਂ, ਤੁਸੀਂ ਉਹ ਟਾਈਮ ਦੇਖਿਆ ਹੈ ਨਾ ਜੀ, ਅਤੇ ਕਿਵੇਂ ਦੂਰ ਦੂਰ ਤੱਕ ਆਪਾਂ ਪਹਿਲਾਂ ਤੁਰ ਤੁਰ ਕੇ ਜਾਂਦੇ ਸੀਗੇ ਤੁਸੀਂ, ਹੁਣ ਅੱਜ ਤਾਂ ਫੋਨ 'ਤੇ ਸਾਰਾ ਕੰਮ ਹੋ ਜਾਂਦਾ, ਫੋਨ 'ਤੇ ਸਾਰਾ ਝੂਠ ਬੋਲਿਆ ਜਾਂਦਾ ਹੈ ਨਾ।
ਉਹ ਦੇਖਿਆ, ਹਾਂਜੀ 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 ਬਿਲਕੁਲ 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 ਹੂੰ ਬਿਲਕੁਲ।
ਹਾਂਜੀ।
ਆਹ ਵਿਆਹਾਂ ਦੇ ਵਿੱਚ ਜੀ ਇੱਕ ਮੁੰਡੇ ਦਾ ਫੁੱਫੜ ਵਧੀਆ ਬੜਾ ਮਜ਼ਾਕੀਆ ਪਾਤਰ ਵੀ ਹੁੰਦਾ ਅਤੇ ਇੱਕ ਮਤਲਬ ਇਨਸਾਨ ਵੀ ਹੁੰਦਾ, ਰਿਸਪੈਕਟੇਬਲ ਵੀ ਆਦਮੀ ਹੁੰਦਾ ਹੈਗਾ।
ਅੱਛਾ, ਹਾਂਜੀ ਹਾਂਜੀ। ਹਾਂ, ਫੁੱਫੜ ਦੀ ਚੱਲਦੀ ਵੀ ਵੱਧ ਹੁੰਦੀ ਆ।
ਉਹ ਹਾਂਜੀ ਹਾਂਜੀ ਉੱਥੇ ਆਇਆ ਸੀ ਕਿਸੇ ਵਿਆਹ 'ਚ, ਮੈਂ ਦੇਖਿਆ ਤਮਾਸ਼ਾ 'ਚ ਮੈਂ ਵੀ ਦੇਖਿਆ।
ਹਾਂਜੀ।
ਆਇਆ ਨਹੀਂ ਮੁੰਡੇ ਦਾ ਫੁੱਫੜ, ਕੁੜੀਆਂ ਕਹਿੰਦੀਆਂ ਹੈ ਹੈ ਨਹੀਂ ਮੁੰਡੇ ਦਾ ਫੁੱਫੜ, ਆਇਆ ਨਹੀਂ ਮੁੰਡੇ ਦਾ ਫੁੱਫੜ, ਹੈ ਹੈ ਨਹੀਂ ਮੁੰਡੇ ਦਾ ਫੁੱਫੜ, ਹਾਂ ਹਾਂ ਨਹੀਂ ਮੁੰਡੇ ਦਾ ਫੁੱਫੜ, ਟੁੱਟ ਪੈਣਾ ਨਾਲੇ ਦਾਰੂ ਮੰਗਦਾ ਨਾਲੇ ਮੰਗਦਾ ਕੁੱਕੜ ਨਹੀਂ ਮੁੰਡੇ ਦਾ ਬੋਲੇ।
ਅੱਛਾ ਜੀ। ਹਾਂਜੀ।
ਹਾਂਜੀ।
ਹਾਂ, ਠੀਕ ਹੈ ਜੀ।
ਢੱਠੀ ਪਗੜੀ ਖੁੱਲ੍ਹਾ ਪੋਥਾ, ਢੱਠੀ ਪਗੜੀ ਖੁੱਲ੍ਹਾ ਪੋਥਾ, ਮੂੰਹ ਚੱਲੇ ਕਾਰਤੂਸ ਦਾ ਖੋਖਾ, ਮੋਢੇ ਚੁੱਕੀ ਬਾਂਦਰੀ ਤੇ ਕੁੱਛੀ ਚੁੱਕੀ ਕੁੱਛੜ ਨਹੀਂ ਮੁੰਡੇ ਦਾ ਫੁੱਫੜ।
ਹਾਂ। ਹਾਂਜੀ।
ਬੰਦਾ ਬੋਲੇ ਭੰਨੇ ਭਾਂਡੇ, ਦਾਰੂ ਦੇ ਨਾਲ ਮੰਗਦਾ ਆਂਡੇ, ਨਸ਼ੇ ਦੀਆਂ ਖਾਵੇ ਗੋਲੀਆਂ ਪੀਵੇ ਡੋਡੇ, ਭੁੱਖੜ ਨਹੀਂ ਮੁੰਡੇ ਦਾ ਫੁੱਫੜ। ਹਾਂਜੀ, ਆਪਾਂ ਬੰਦ ਕਰ ਦੇ।
ਹਾਂਜੀ। ਕੋਈ ਨਹੀਂ।
ਸ਼ੌਂਕ ਨਾਲ ਮੈਂ ਕਰੇਲੇ ਤੜਕੇ, ਸ਼ੌਂਕ ਨਾਲ ਮੈਂ ਕਰੇਲੇ ਤੜਕੇ, ਲੈਂਦਾ ਮੁਸ਼ਕਾਂ ਉਹਲੇ ਖੜ੍ਹ ਕੇ, ਖੁੰਡਾ ਰੱਖ ਕੇ ਠੋਡੀ ਹੇਠਾਂ ਬਿੱਟ ਬਿੱਟ ਝਾਕੇ, ਭੁੱਖੜ ਨਹੀਂ ਮੁੰਡੇ ਦਾ ਫੁੱਫੜ।
ਹਾਂਜੀ।
ਮੁਰਦਾ ਬੋਲੇ ਕਫਨ ਪਾੜਦਾ, ਬੋਕ ਦੇ ਵਾਂਗੂ ਮੂਸ਼ਕ ਮਾਰਦਾ, ਫੂਲਪੁਰੀ ਦੇ ਮੱਥੇ ਮਾਰੀਆਂ ਮੰਦਾ ਮਰ ਗਿਆ ਦੁੱਪੜ ਨਹੀਂ ਮੁੰਡੇ ਦੇ ਫੁੱਫੜ।
ਬੜਾ ਬਹੁਤ ਬਹੁਤ ਸੋਹਣਾ ਜੀ। ਤਾਂ ਦੇਖੋ ਜੀ, ਬੰਤ ਸਿੰਘ ਫੂਲਪੁਰੀ ਜੀ ਇਹ ਫੂਲਦੇ ਨੇ, ਤਾਂ ਦੇਖੋ ਕਿਸ ਤਰ੍ਹਾਂ ਦੇ ਮਤਲਬ ਆਪਾਂ ਕਹਿ ਦਈਏ ਇਹ ਦਿਲੋਂ ਹੀ ਹੁੰਦੀਆਂ ਨਾ ਗੱਲਾਂ ਸਾਰੇ ਨਿਕਲਦੀਆਂ ਜੀ, ਜੋ ਆਪਾਂ ਲਿਖਦੇ ਹਾਂ ਇਕੱਲਾ ਇਕੱਲਾ ਇੱਕ ਮਾਲਾ ਦੀ ਤਰ੍ਹਾਂ ਜਿਹੜੀ ਚੀਜ਼ ਪਰੋਂਦੇ ਹਾਂ, ਬਹੁਤ ਸੋਹਣੀਆਂ ਸੋਹਣੀਆਂ।
ਬਿਲਕੁਲ। ਆਹ ਦੇਖ ਲਓ, ਇਹ ਵੀ ਗੱਲ ਹੈਗੀ, ਹਾਸੇ ਮਹਿਕਾਂ ਵੰਡੇ ਖੇੜਾ, ਮੇਲ ਗੇਲ ਨਾਲ ਭਰਿਆ ਵਿਹੜਾ, ਮੁੰਡੇ ਦੇ ਵਿਆਹ ਦਾ ਚਾਅ ਚੜ੍ਹਿਆ, ਕੋਈ ਧਰਤੀ ਪਾਇ ਨਾ ਪੈਰ ਨਾ ਲਾਵੇ, ਬਾਪੂ ਬੇਬੇ ਦਾ ਚਾਅ ਚੱਕਿਆ ਨਾ ਜਾਵੇ।
ਹਾਂਜੀ। ਆ ਸਹੀ ਹੈ, ਵਾਹ, ਸਹੀ ਹੈ।
ਹਾਂਜੀ। ਹਾਸੇ ਮਹਿਕਾਂ ਵੰਡੇ ਖੇੜਾ, ਮੇਲ ਗੇਲ ਨਾਲ ਭਰਿਆ ਵਿਹੜਾ, ਮੁੰਡੇ ਦੇ ਵਿਆਹ ਦਾ ਚਾਅ ਚੜ੍ਹਿਆ, ਕੋਈ ਧਰਤੀ ਪੈਰ ਨਾ ਲਾਵੇ, ਬਾਪੂ ਬੇਬੇ ਦਾ ਚਾਅ ਚੱਕਿਆ ਨਾ ਜਾਵੇ।
ਹਾਂਜੀ।
ਹਾਂਜੀ।
ਬਹੁਤ ਬਹੁਤ ਮਤਲਬ ਇਸ ਕਿਤਾਬ ਦੇ ਵਿੱਚ ਵੀ ਤੁਸੀਂ ਐ ਮੰਨ ਲਓ ਕੱਲੀ ਕੱਲੀ ਤੁਸੀਂ ਜਦੋਂ ਪੜ੍ਹੋਗੇ ਨਾ, ਦਿਲ ਨੂੰ ਸੂਰ ਦੀ ਮਤਲਬ ਕਹਦੇ ਚੀਰਦੀ ਜਾਊਗੀ ਗੱਲ, ਕਿ ਮਤਲਬ ਇੰਨੀਆਂ ਸੋਹਣੀਆਂ ਸੋਹਣੀਆਂ ਜਿਹੜੀਆਂ ਗੱਲਾਂ ਬੰਤ ਸਿੰਘ ਫੂਲਪੁਰੀ ਜੀ ਨੇ ਲਿਖੀਆਂ। ਔਰ ਇਹੀ ਜਿਹੜੀਆਂ ਦੱਸੀਆਂ ਇਹਨਾਂ ਨੇ ਦੋ ਕਿਤਾਬਾਂ ਵੀ ਅੱਗੇ ਜਿਹੜੀਆਂ ਜ਼ਿਕਰ ਕੀਤਾ, ਉਹ ਵੀ ਅੱਗੇ ਜਿਹੜੇ ਇਹਨਾਂ ਦੇ ਦਰਸ਼ਕ ਚਾਹੁਣ ਵਾਲੇ ਨੇ, ਜਿੰਨਾ ਪ੍ਰੇਮ ਕਿਤਾਬਾਂ ਦੇ ਵਿੱਚ ਮਿਲਿਆ। ਅੱਗੇ ਜੀ ਦੱਸੋ ਜੀ।
ਆ ਜੀ ਸੋਹਣੀ ਪੱਗ ਬੰਨ੍ਹ ਮਿੱਤਰਾ, ਸੋਹਣੀ ਪੱਗ ਬੰਨ੍ਹ ਬੰਨ੍ਹ ਮਿੱਤਰਾ, ਕੋਲ ਖੜੋ ਕੇ ਮੇਰੇ, ਮੈਂ ਸੀਸਾ ਬਣ ਬਹਿਨੀ ਆਂ ਸਾਹਮਣੇ ਹਾਣੀਆਂ ਤੇਰੇ।
ਠੀਕ।
ਚੀਚ ਬਹੁਟੀ ਰੰਗ ਰੰਗੀ ਪਟਿਆਲੇ ਸ਼ਾਹੀ ਪੱਗ ਵੇ, ਤੈਨੂੰ ਮੈਨੂੰ ਵੇਖ ਵੇਖ ਕੇ ਬਹੁਤ ਸਰਾਹੁੰਦਾ ਜੱਗ ਵੇ।
ਹੂੰ।
ਆਰ ਆ ਰੀਤਾਂ ਰੀਤਾਂ ਦੇ ਪਾਸੇ ਭੰਨ ਕੇ ਸਿਰਜੀਏ ਨਵੇਂ ਸਵੇਰੇ, ਸੋਹਣੀ ਪੱਗ ਬੰਨ੍ਹ ਮਿੱਤਰਾ।
ਹਾਂਜੀ। ਵਾਹ ਜੀ ਵਾਹ,
ਅੱਛਾ ਅੱਛਾ ਅੱਛਾ, ਇਸ ਤਰ੍ਹਾਂ ਸਾਰਾ ਕੁਛ ਆ ਜੀ। ਤੇਰਾ ਮੈਨੂੰ ਮਿਲਣਾ, ਤੇਰਾ ਮੈਨੂੰ ਮਿਲਣਾ ਦੀਦਾਰੇ ਖੁਦਾ ਹੈ, ਜਿਸਮਾਂ ਦਾ ਮੇਲ ਨਹੀਂ ਰੂਹਾਂ ਦਾ ਨਿਕਾਹ ਹੈ।
ਬਹੁਤ ਸੋਹਣਾ, ਬਹੁਤ ਠੀਕ ਹੈ,
ਇਸ਼ਕ ਤੇਰੇ ਨੂੰ ਸਜਦਾ ਕੀਤਾ ਮੇਰੇ ਮਹਿਰਮ, ਇਸ਼ਕ ਤੇਰੇ ਨੂੰ ਸਜਦਾ ਮੇਰਾ, ਮੇਰੇ ਮਹਿਰਮ ਹੈ ਖਿਦਮਤ ਤੇਰਾ, ਆਲਮ ਇਲਮ ਨੂੰ ਚਾਨਣ ਵੰਡੀਏ, ਇਬਾਦਤ ਮੌਲਾ ਸੁਭਾਨ ਅੱਲਾਹ ਹੈ। ਤੇਰਾ ਮੇਰਾ ਮਿਲਣਾ ਦੀਦਾਰੇ ਖੁਦਾ ਹੈ, ਇਸ਼ਕ ਦਾ ਮੇਲ ਨਹੀਂ ਰੂਹਾਂ ਦਾ ਨਿਕਾਹ ਹੈ।
ਠੀਕ ਹੈ ਜੀ। ਬਾਕੀ ਬੰਤ ਸਿੰਘ ਫੂਲਪੁਰੀ ਜਿਹਨੇ ਜਿੱਥੇ ਤੇ ਸਨਮਾਨਿਤ ਵੀ ਕੀਤਾ ਗਿਆ, ਉਹ ਵੀ ਅਸੀਂ ਹਾਈਲਾਈਟ ਦੇ ਵਿੱਚ ਉਹ ਚੀਜ਼ ਸਾਰੀ ਵੀਡੀਓ ਅਸੀਂ ਪ੍ਰਕਾਸ਼ਿਤ ਜਿਹੜੀ ਨਾਲ ਕਰਾਂਗੇ। ਅਸੀਂ ਵੀਡੀਓ ਦੇ ਵਿੱਚ ਵਿੱਚ ਵੀ ਉਹ ਸਾਰੀਆਂ ਚੀਜ਼ਾਂ ਤੁਹਾਨੂੰ ਨਾਲ ਨਾਲ ਅਸੀਂ ਦਿਖਾਉਂਦੇ ਰਹਾਂਗੇ ਕਿ ਕੀ ਕੁਝ ਜਿਹੜੀਆਂ ਪ੍ਰਾਪਤੀਆਂ ਬੰਤ ਸਿੰਘ ਫੂਲਪੁਰੀ ਜੀ ਨੇ ਜੋ ਕੀਤੀਆਂ ਨੇ। ਇਹ ਕਿਹੜੀ ਕਿਤਾਬ ਕਿ ਸੀਗੀ ਆਪਣੀ?
ਇਹ ਹੈ ਜੀ ਲੋਕ ਕਥਾਵਾਂ ਜਾ।
ਲੋਕ ਕਥਾਵਾਂ ਜਿਹੜੀ ਕਹਿੰਦੇ ਸੀਗੇ ਖਤਮ ਹੋ ਚੁੱਕੀਆਂ, ਗੁੰਮ ਹੋ ਚੁੱਕੀਆਂ।
ਹਾਂਜੀ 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 ਹਾਂਜੀ।
ਅੱਛਾ, ਇਹ ਵੀ ਉਹਨਾਂ ਦਾ ਨਿਚੋੜ ਕੱਢਿਆ ਗਿਆ ਹੈ ਪੂਰਾ ਜੀ। ਕਿਆ ਬਾਤ ਹੈ। ਇਹ ਵੀ ਕਦਰ ਦੇ ਕਲਾਕਾਰ ਸੱਜੀ ਸੱਸੀ ਪੁੰਨੂ ਦੇ ਜਾਣੇ।
ਕਦਰ ਦੇ ਕਲਾਕਾਰ। ਹੂੰ। ਇੱਕ ਹੈ ਜੀ ਆਪਣਾ ਸਾਹਿਬਾ ਜੱਟੀ ਸੀ। ਸਾਹਿਬਾ ਜੱਟੀ ਨੇ ਕਿਹਾ ਵੀ ਇਸ ਤਰ੍ਹਾਂ ਕਰਕੇ ਕਰਮੂ ਨਾਂ ਦੇ ਬੰਦੇ ਨੂੰ ਭੇਜਿਆ ਅਤੇ ਉਹ ਵੀ ਮੇਰਾ ਵਿਆਹ ਹੋ ਰਿਹਾ ਅਤੇ ਆ ਜਾ ਛੇਤੀ ਲੈ ਜਾ ਮੈਨੂੰ।
ਅੱਛਾ ਜੀ। ਹੂੰ।
ਉੱਥੇ ਕਰਮੂ ਕਹੇ ਮਿਰਜ਼ਾ ਓਏ, ਅੱਥਰੂ ਅੱਖਾਂ ਵਿੱਚ ਛਲਕਾ ਕੇ, ਜੱਟੀ ਸਾਹਿਬਾਂ ਚੰਦਣਾ ਨੇ ਕੱਲ੍ਹ ਨੂੰ ਲੈ ਜਾਣੀ ਹੈ ਵਿਆਹ ਕੇ।
ਹੂੰ। ਹੂੰ।
ਆਹ ਲੈ ਚਿੱਠੀ ਸਾਹਿਬਾਂ ਦੀ, ਜੱਟੀ ਨੇ ਰੋ ਰੋ ਗਿੱਲੀ ਕੀਤੀ, ਕੰਨ ਲਾ ਕੇ ਸੁਣ ਲਾ ਓਏ ਜਿਹੜੀ ਆਦਤ ਅੰਤੋਂ ਬੀਤੀ, ਮੈਂ ਨਹੀਂ ਜਾਣਾ ਚੰਦਣਾ ਦੇ, ਕਹਿੰਦੀ ਮਰ ਜੂੰਗੀ ਵਿਆਹ ਖਾ ਕੇ, ਜੱਟੀ ਸਾਹਿਬਾਂ ਚੰਦਣਾ ਨੇ ਕੱਲ੍ਹ ਨੂੰ ਲੈ ਜਾਣੀ ਹੈ ਵਿਆਹ ਕੇ।
ਹੂੰ। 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 ਲੈ ਕੇ।
ਵਿੱਚ ਇੱਕ ਵਿੱਚ ਤਰਿੰਜਣ ਦੇ ਹੁੰਦੇ ਚਰਚਾ ਜੱਟਾ ਤੇਰੀ, ਲਾ ਕੇ ਵਿੱਚ ਮਸੀਤੇ ਹੋਏ ਹੁਣ ਕਿਉਂ ਢਾਹ ਬੈਠਾ ਏ ਤੇਰੀ ਢੇਰੀ।
ਹੂੰ।
ਇਸ ਦੁਨੀਆ ਉੱਤੇ ਓਏ ਦੂਜੀ ਵਾਰ ਨਹੀਂ ਜੰਮਣਾ ਆ ਕੇ, ਜੱਟੀ ਸਾਹਿਬਾਂ ਚੰਦਣਾ ਨੇ ਕੱਲ੍ਹ ਨੂੰ ਲੈ ਜਾਣੀ ਵਿਆਹ ਕੇ।
ਹੂੰ।
ਉਹ ਸਰਦਾਰ ਸਿਆਲਾਂ ਦੀ ਮਰਜੂ ਮਿਰਜ਼ਾ ਮਿਰਜ਼ਾ ਕਰਦੀ, ਅੱਜ ਤੇਰੇ ਬਾਝੋਂ ਓਏ ਮਿਰਜ਼ਾ ਕੋਈ ਨਹੀਂ ਉਹਦਾ ਦਰਦੀ, ਕਿੱਥੇ ਬੱਕੀ ਤੇਰੀ ਉਹ ਅੰਬਰੋਂ ਮੁੜਦੀ ਜੋ ਘਾਹ ਖਾ ਕੇ।
ਠੀਕ
ਪੜ੍ਹ ਚਿੱਠੀ ਸਾਹਿਬਾਂ ਦੀ ਜੱਟ ਨੇ ਚਮ ਕੜੀ ਨਾ ਲਾ ਲਈ, ਬੱਕੀ ਕੱਢ ਤਬੇਲੇ ਚੋਰੇ ਵੀ ਚਾਰ ਸਿਆਲਾਂ ਨੂੰ ਪਾ ਲਈ। ਆ ਗਿਆ ਮਾਸੀ ਵੀ ਬੋਨੀ ਫੂਲ ਪੂਰੀ ਕਹਦੇ ਜੱਟੀ ਨੂੰ ਜਾ ਕੇ।
ਠੀਕ। ਇਹ ਮਤਲਬ ਜਿਹੜੀਆਂ ਤੁਹਾਡੀਆਂ ਕਿਤਾਬਾਂ ਨੇ, ਇਹ ਤੁਸੀਂ ਮਤਲਬ ਔਨਲਾਈਨ ਕਿਤੇ ਜਾ ਕੇ ਕੋਸ਼ਿਸ਼ ਹੈਗੀ ਕਿ ਔਨਲਾਈਨ ਵੀ ਮਿਲ ਸਕੇ ਕਿਤਾਬਾਂ ਜਿਹੜੀਆਂ?
ਹਾਂਜੀ। ਨਹੀਂ, ਮੈਂ ਵੈਸੇ ਇਹ ਮੇਰੇ ਬਾਰੇ ਮੈਨੂੰ ਨਹੀਂ ਹੈਗਾ।
ਅੱਛਾ ਜੀ।
ਹਾਂ।
ਕਿ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਤੁਸੀਂ ਜਿਹੜੀਆਂ ਲਿਖੀਆਂ ਵੀਆਂ ਪੰਜਾਬ ਦੇ ਲਈ, ਪੰਜਾਬ ਵਾਰਸਾਂ ਦੇ ਲਈ। ਅਤੇ ਅੱਗੇ ਹੋਰ ਦੱਸੋ ਜੀ।
ਅੱਗੇ ਦੇਖੋ ਜੈਮਲ ਫੱਤਾ ਜੀ।
ਹਾਂਜੀ।
ਜੈਮਲ ਫੱਤਾ ਬਹੁਤ ਬਹਾਦਰ ਹੋਏ ਪਏ।
ਹਾਂਜੀ।
ਰਾਜਪੂਤਾਂ ਤਾਈਂ ਅਕਬਰ ਡਰਾਵਾ ਦੇਵੇ ਜੰਗ ਦਾ, ਧੱਕੇ ਨਾਲ ਜੈਮਲ ਤੋਂ ਧੀ ਦਾ ਡੋਲਾ ਮੰਗਦਾ।
ਹੂੰ।
ਜੈਗਰ ਜੈਮਲ ਨੇ ਜਵਾਬ ਦਿੱਤਾ ਉਹਦੇ ਵਿੱਚ, ਜੈਮਲ ਤੇ ਫੱਤੇ ਤਾਈਂ ਤੂੰ ਨਹੀਂ ਜਾਣਦਾ, ਵੱਢ ਦਿਆਂਗੇ ਨਕੌੜਾ ਵੱਡੇ ਖੱਬੀ ਖਾਨ ਦਾ।
ਠੀਕ ਹੈ ਜੀ। ਹੂੰ। ਖਾਨ ਦਾ।
ਜੇ ਤੂੰ ਧੀ ਦਾ ਡੋਲਾ ਸਾਥੋਂ ਫੇਰ ਮੰਗਿਆ, ਸਿਰ ਵੱਢ ਤੇਰਾ ਲਈ ਚਤੌੜ ਟੰਗਿਆ, ਵੇਖ ਲਈ ਮੈਦਾਨੇ ਭੇੜ ਸੂਰੇ ਸਾਹਣ ਦਾ, ਵੱਢ ਦਿਆਂਗੇ ਨਕੌੜਾ ਵੱਡੇ ਖੱਬੀ ਖਾਨ ਦਾ।
ਵਾਹ ਜੀ ਵਾਹ। ਹੂੰ। ਖਾਨ ਦਾ।
ਔਰ ਉਹ ਰਾਜਪੂਤ ਨਹੀਂ ਆਏ ਗਦਾਰ ਮੁਗਲਾ, ਉਹ ਰਾਜਪੂਤ ਨਹੀਂ ਗਦਾਰ ਮੁਗਲਾ, ਜਿਹੜੇ ਧੀਆਂ ਦੇ ਗਏ ਮੁਰਦਾਰ ਮੁਗਲਾ, ਮੇਲ ਕਦ ਹੁੰਦਾ ਜਿਵੇਂ ਅਸਮਾਨ ਦਾ, ਵੱਢ ਦਿਆਂਗੇ ਨਕੌੜਾ ਵੱਡੇ ਖੱਬੀ ਖਾਨ ਦਾ।
ਹੂੰ, ਸਹੀ। ਹੂੰ। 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 ਠੀਕ ਹੈ ਜੀ।
ਅਸੀਂ ਨਹੀਂ ਤੇਰੇ ਨਾਲ ਨਾਤਾ ਜੋੜਾਂਗੇ, ਤੂੰ ਵਾਰ ਕਰ ਵਾਰ ਦਾ ਜਵਾਬ ਮੋੜਾਂਗੇ।
ਅਸੀਂ ਨਹੀਂ ਤੇਰੇ ਨਾਲ ਨਾਤਾ ਜੋੜਾਂਗੇ, ਤੂੰ ਵਾਰ ਕਰ ਵਾਰ ਦਾ ਜਵਾਬ ਮੋੜਾਂਗੇ। ਵੇਖ ਲਈ ਮੈਦਾਨੇ ਭੇੜ ਸੂਰੇ ਸਾਹਣ ਦਾ, ਵੇਖ ਲਈ ਮੈਦਾਨੇ ਭੇੜ ਤੀਰ ਕਿਰਪਾਨ ਦਾ, ਵੱਢ ਦਿਆਂਗੇ ਨਕੌੜਾ ਵੱਡੇ ਖੱਬੀ ਖਾਨ ਦਾ।
ਇੱਕ ਤੁਸੀਂ ਉਹ ਵੀ ਆਪਣੇ ਆਪਾਂ ਕਹਦੇ ਡੇਰਾ ਵਾਤੇ ਵੀ ਕੋਈ ਦੋ ਲਾਈਨਾਂ ਤੁਸੀਂ ਕਦੇ ਲਿਖੀਆਂ ਸੀਗੀਆਂ ਜੀ?
ਕਾਹਦੇ ਵਾਸਤੇ ਜੀ?
ਡੇਰਾ ਵਾਤੇ ਵੀ ਕਿਤੇ ਜਿਹੜੇ ਆਪਾਂ ਕਹਿੰਦੇ ਪਖੰਡੀ ਡੇਰੇ ਜਾਂ ਹੋਰ, ਉਹ ਤੇ ਵੀ ਮੈਂ ਇੱਕ ਦੇਖਿਆ ਸੀ, ਉਹ ਕਿਸ ਤਰ੍ਹਾਂ, ਉਹ ਵੀ ਦੱਸ ਦਿਓ ਮਾੜਾ ਜਿਹਾ।
ਹਾਂ ਲਿਖਿਆ ਜੀ। ਆਹ ਵੀ ਸਾਧ ਪਖੰਡੀ ਆ, ਉਹ ਵੀ ਸਾਧ ਪਖੰਡੀ ਆ, ਬਾਜਾ ਢੋਲਕੀ ਕੁੱਟਦੇ ਨੇ, ਧਰਮ ਦੇ ਨਾਂ ਤੇ ਲੁੱਟਦੇ ਨੇ, ਇੱਥੇ ਅੰਨਿਆਂ ਦੀ ਮੰਡੀ ਆ।
ਅੱਛਾ ਜੀ।
ਡਮਰੂ ਜਦ ਖੜਕਾਉਂਦੇ ਨੂੰ ਮੂਰਖਾਂ ਨੂੰ ਪਿੱਛੇ ਲਾਉਂਦੇ ਨੇ, ਰੱਬ ਦੇ ਬਣੇ ਵਿਚੋਲੇ ਨੇ, ਪਰ ਠੱਗਾਂ ਦੇ ਟੋਲੇ ਨੇ, ਦੰਦੇ ਚੂਹੀ ਲੰਡੀ ਆ, ਇਹ ਵੀ ਸਾਧ ਪਖੰਡੀ ਆ, ਇਹ ਵੀ ਸਾਧ ਪਖੰਡੀ ਆ। ਹਾਂਜੀ ਹਾਂਜੀ।
ਇਹ ਤਾਂ ਬਹੁਤ ਸਾ ਦੇਖ ਲਓ ਹੁਣ ਬਹੁਤ ਢੁਕਵੀਂ ਗੱਲ ਇਹਦੇ ਵਿੱਚ ਜਿਹੜੀ ਬੰਤ ਸਿੰਘ ਫੂਲਪੁਰੀ ਜੀ ਨੇ ਲਿਖੀ ਹੈ ਕਿ ਸਾਡੇ ਲੋਕਾਂ ਦਾ ਵਿਸ਼ਵਾਸ ਹੀ ਹੋਰ ਪਾਸੇ ਜਾਣ ਲੱਗ ਗਿਆ, ਮਨ ਜ਼ਿਆਦਾ ਭਟਕਣ ਲੱਗ ਗਿਆ। ਜਿਹੜੇ ਆਪਦੇ ਗੁਰੂ ਆ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹ ਉੱਥੇ ਨਹੀਂ ਵਿਸ਼ਵਾਸ ਰਿਹਾ। ਮਤਲਬ ਮਨ ਇੰਨਾ ਜ਼ਿਆਦਾ ਭਟਕਦਾ, ਕਦੇ ਕਿੱਥੇ ਜਾਂਦੇ ਨੇ, ਕਦੇ ਕਿੱਥੇ ਜਾਂਦੇ ਨੇ, ਸਾਡਾ ਕੰਮ ਹੋ ਜੇ, ਪਤਾ ਨਹੀਂ ਕਿੱਥੇ ਕੀ, ਮਤਲਬ ਅੜਕਾ ਵੀ ਦਿੰਦੇ ਨੇ।
ਮੈਂ ਸਿੱਖੀ ਬਾਰੇ ਵੀ ਲਿਖਿਆ ਜੀ।
ਹਾਂਜੀ।
ਦਸਾਂ ਗੁਰੂਆਂ, ਚਾਰ ਗੁਰ ਸਿੱਖਾਂ, ਪੰਦਰਾਂ ਭਗਤਾਂ, ਗਿਆਰਾਂ ਭੱਟਾਂ।
ਹੂੰ।
ਦਸਾਂ ਗੁਰੂਆਂ, ਚਾਰ ਗੁਰ ਸਿੱਖਾਂ, ਪੰਦਰਾਂ ਭਗਤਾਂ, ਗਿਆਰਾਂ ਭੱਟਾਂ, ਅਠਵੰਜਾ ਸੌ ਚੁਰਾਨਵੇਂ ਸ਼ਬਦ, ਚੌਦਾਂ ਸੌ ਤੀਹ ਪੰਨੇ, ਇਕੱਤੀ ਰਾਗ, ਤੇਰਾਂ ਭਾਸ਼ਾਵਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਲਾਹੀ ਜੋਤ ਜਗਾਈ ਸਿੱਖੀ। ਹੋਏ ਜ਼ੁਲਮ ਦੇ ਵਰਕੇ ਫੋਲ ਵੇਖੋ, ਮੁਗਲਾਂ ਫਰੰਗੀਆਂ ਬਹੁਤ ਜਰਕਾਈ ਸਿੱਖੀ। ਆਗਿਆ ਪਈ ਅਕਾਲ ਕੀ ਐਸੀ, ਮਾਲਾ ਰੱਖ ਤਲਵਾਰ ਉਠਾਈ ਸਿੱਖੀ।
ਕਿਆ ਬਾਤ।
ਹਾਂਜੀ ਹਾਂਜੀ ਹਾਂਜੀ।
ਸੋ ਇਹ ਸੀਗੇ ਜੀ ਆਪਣੇ ਨਾਲ ਫੂਲ ਤੋਂ ਬੰਤ ਸਿੰਘ ਫੂਲਪੁਰੀ ਜੀ, ਜੋ ਇਹਨਾਂ ਨੇ ਕਿਤਾਬਾਂ ਲਿਖੀਆਂ, ਜੋ ਜਿਹੜੇ ਆਪਾਂ ਕਹਿ ਦਈਏ ਤਵੇ ਵੱਡੇ ਕਹਿ ਦਈਏ ਉਸ ਪਹਿਲਾਂ ਜਿਹੜੇ ਅੱਜ ਤਾਂ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਆਪਾਂ ਦੇਖਦੇ ਹਾਂ, ਫੋਨ 'ਤੇ ਹੀ ਸਾਰਾ ਕੁਛ ਜਿਹੜਾ ਆ ਜਾਂਦਾ, ਕਿ ਪਹਿਲਾਂ ਆਹ ਚੀਜ਼ਾਂ ਦੀ ਬਹੁਤ ਜ਼ਿਆਦਾ ਕਦਰ ਸੀ। ਇਹ ਕਿਤੇ ਇਹ ਵੀ ਦੇਖਦੇ ਹੋ ਕਿ ਮਤਲਬ ਪਹਿਲਾਂ ਵਾਲੇ ਟਾਈਮ ਨਾਲੋਂ ਤੇ ਹੁਣ ਵਾਲੇ ਆਪਾਂ ਅੱਜ ਦੀ ਟਾਈਮ ਦੀ ਗੱਲ ਕਰ ਲਈਏ, ਕਿੰਨਾ ਕੁ ਜ਼ਿਆਦਾ ਫਰਕ ਦੇਖਦੇ ਹੋ ਤੁਸੀਂ?
ਤੁਸੀਂ ਆਪ ਹੀ ਦੇਖ ਲਓ ਜੀ, ਫਰਕ ਕੀ ਹੈਗਾ। ਅੱਗੇ ਮੇਰੀ ਗੱਲ ਸੁਣੋ, ਮੇਲੇ ਲੱਗਦੇ, ਵਿਆਹ ਹੁੰਦੇ, ਕਿੰਨਾ ਚਾਅ ਹੁੰਦਾ ਸੀਗਾ, ਤੇ ਅੱਜ ਕੱਲ੍ਹ ਵਿਆਹ ਦਾ ਕੀ ਹਾਲ ਆ।
ਵਿਆਹ ਤਾਂ ਇੱਕ ਦਿਨ ਚ ਨਿਬੜ ਜਾਂਦਾ, ਪਹਿਲਾਂ ਤਾਂ ਪੰਦਰਾਂ
ਹੁਣ ਮੇਰੀ ਗੱਲ ਸੁਣੋ, ਨਵੀਂ ਜਨਰੇਸ਼ਨ ਕਿਹੜੇ ਪਾਸੇ ਲੱਗੀ ਪਈ ਆ, ਕਿਤੇ ਨਸ਼ਿਆਂ ਨੁਸ਼ਿਆਂ ਦਾ ਕੀ ਹਾਲ ਆ। ਤੁਸੀਂ ਜਿੰਨਾ ਮਰਜ਼ੀ ਕੰਟਰੋਲ ਕਰ ਲਓ, ਜੋ ਮਰਜ਼ੀ ਕਹੋ, ਕਿਸੇ ਬੱਚੇ ਨੂੰ ਕਹੋ ਨਸ਼ਿਆਂ ਬਾਰੇ ਸੁਜੈਸ਼ਨ ਦਿਓ, ਹੋਰ ਦਿਓ, ਬਿਲਕੁਲ ਨਹੀਂ ਤੁਹਾਡੀ ਮੰਨਦਾ। ਅਗਲਾ ਕਹਿੰਦਾ ਮੈਂ ਤਾਂ ਕਰੂੰਗਾ ਨਸ਼ਾ, ਮਰਨਾ ਮਰਨਾ।
ਪੈਂਦੇ ਨੇ।
ਹਾਂਜੀ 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 ਹਾਂਜੀ।
ਜੇ ਆਪਾਂ ਕਹਿੰਦੇ ਤੁਸੀਂ ਛੱਡ ਦਿਓ। ਬਹੁਤ ਜ਼ਿਆਦਾ ਫਰਕ ਪੈ ਗਿਆ।
ਬਿਲਕੁਲ।
ਮੰਨ ਲਓ ਪਹਿਲਾਂ ਟੈਕਨੋਲੋਜੀ ਹੈ ਨਹੀਂ ਸੀ ਇੰਨੀ ਜ਼ਿਆਦਾ, ਤਾਂ ਉਸ ਤਰ੍ਹਾਂ ਉਦੋਂ ਉਦੋਂ ਮੋਹ ਪ੍ਰੇਮ ਕਿੰਨਾ ਹੁੰਦਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਾ ਜੀ, ਮੇਰੀ ਮੇਰੀ ਗੱਲ ਸੁਣੋ, ਚਾਚੇ ਦੀ, ਤਾਏ ਦੀ, ਮਾਸੀ ਦੀ, ਫੁੱਫੜ ਦੀ, ਭੂਆ ਦੀ, ਭਤੀਜੀ ਦੀ ਤੇ ਕਿੰਨੀ ਰਿਸਪੈਕਟ ਸੀਗੀ। ਅੱਜ ਅੱਜ ਕੀ ਕੌਣ ਕਿਸੇ ਦੇ ਕੌਣ ਕਿਸੇ ਦੇ ਆਉਂਦਾ, ਕੌਣ ਕਿਸੇ ਦੇ ਜਾਂਦਾ, ਰਿਸ਼ਤੇਦਾਰੀਆਂ ਖਤਮ ਹੋ ਗਈਆਂ, ਸਭ ਕੁਝ ਰਿਲੇਸ਼ਨ ਖਤਮ ਹੋ ਗਏ, ਬਸ ਬਸ।
ਪਹਿਲਾਂ ਤਾਂ ਆ ਕੇ ਅਗਲਾ ਬਹਿੰਦੇ ਕਰਦੇ ਸੀ, ਸਤਿਕਾਰ ਪੂਰਾ ਹੁੰਦਾ ਸੀ।
ਹਾਂਜੀ, ਹਾਂਜੀ ਹਾਂਜੀ।
ਤਾਂ ਅੱਜ ਤਾਂ ਹੁਣ ਦੂਰੋਂ ਹੀ ਸਤਿ ਸ੍ਰੀ ਅਕਾਲ ਮੱਥੇ।
ਅਸੀਂ ਮੇਰੀ ਗੱਲ ਸੁਣੋ, ਪੜ੍ਹ ਕੇ ਸਕੂਲੋਂ ਆਉਣਾ, ਪੱਠੇ ਲਿਆਉਣੇ, ਪੱਠੇ ਕੁਤਰਨੇ, ਕੁਤਰ ਕੇ ਉਸ ਤੋਂ ਬਾਅਦ ਉਹਨਾਂ ਦੇ ਆਪਣਾ ਕਬੱਡੀ ਖੇਡਣਾ, ਕਬੱਡੀ ਖੇਡਣਾ, ਫਿਰ ਨਹਾ ਨੂਹ ਕੇ ਫਿਰ ਆਪਦੇ ਖੇਤ ਜਾਣਾ, ਖੇਤ ਰਾਤ ਨੂੰ ਰਾਖੀ ਕਰਨੀ। ਤੇ ਅੱਜ ਕੱਲ੍ਹ ਦੇ ਮੁੰਡੇ ਪੱਠੇ ਵੱਢਣ ਨਹੀਂ ਜਾਂਦੇ ਕੋਈ, ਤੇ ਹੋਰ ਕੀ ਹੋਰ ਕੀ।
ਅੱਜ ਤਾਂ ਬਸ
ਪੰਜ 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 ਛੇ ਛੇ ਪੰਜ ਪੰਜ ਛੇ ਛੇ ਮੱਝਾਂ ਹੁੰਦੀਆਂ, ਇੱਕ ਬੋਤਾ ਹੁੰਦਾ, ਦੋ ਬਲਦ ਹੁੰਦੇ, ਤੇ ਇੰਨਾ ਕੁ ਕਾਰੋਬਾਰ ਸੀਗਾ, ਹੋਰ ਸੀਗਾ। ਪਰ ਹੁਣ ਤੁਹਾਨੂੰ ਪਤਾ ਹੀ ਹੈ, ਦੇਖ ਲਓ ਮੁੰਡਿਆਂ ਦਾ ਕੀ ਹਾਲ ਅੱਜ ਕੱਲ੍ਹ ਜਨਰੇਸ਼ਨ।
ਅੱਜ ਤਾਂ ਕਹਿੰਦੇ ਅਸੀਂ ਤਾਂ ਜੇ ਸਕੂਲ ਪੜ੍ਹੀ ਜਾਂਦੇ ਹਾਂ, ਅੱਜ ਤਾਂ ਬਸ ਆਹੀ ਕੰਮ ਕਰਕੇ ਥੱਕ ਜਾਂਦੇ ਹਾਂ, ਸਾਨੂੰ ਹੋਰ ਦਾ ਘਰ ਦਾ ਕੰਮ ਤਾਂ ਤੁਸੀਂ ਕਹੋ ਹੀ ਮਤਲਬ ਕੰਮ ਤੋਂ ਇੰਨਾ ਜ਼ਿਆਦਾ ਆਪਾਂ ਦੇਖਦੇ ਹਾਂ ਟਲਦੇ ਨੇ।
ਨਾ, ਨਾ, ਕਹੋ ਨਾ। ਹਾਂਜੀ ਬਿਲਕੁਲ।
ਤੁਹਾਡੇ ਸਮੇਂ ਵੇਲੇ ਤਾਂ ਹੁਣ ਤੁਸੀਂ ਦੇਖੋ, ਤੁਸੀਂ ਆਪ ਹੀ ਕਹਿੰਦੇ ਹੋ ਕਿ ਕਿੰਨਾ ਕਿੰਨਾ ਕੰਮ ਕਰਦੇ।
ਹਾਂਜੀ ਬਿਲਕੁਲ।
ਸਾਰਾ ਘਰ ਦਾ।
ਮੈਂ ਬਠਿੰਡੇ I T ਜੇ ਗੱਡੀ ਲੰਘ ਜਾਂਦੀ, ਮੈਂ ਡੇਲੀ ਸਾਈਕਲ ਤੇ ਬਠਿੰਡੇ ਜਾਂਦਾ, ਸ਼ਾਮ ਨੂੰ ਘਰ ਆਉਂਦਾ ਬਸ ਜੀ। ਸੱਤਰ ਕਿਲੋਮੀਟਰ, ਪੈਂਤੀ ਕਿਲੋਮੀਟਰ ਜਾਣਾ, ਪੈਂਤੀ ਕਿਲੋਮੀਟਰ ਆਉਣਾ। ਉਸ ਤੋਂ ਬਾਅਦ ਪੱਠੇ ਲਿਆਉਣੇ, ਪੱਠੇ ਕੁਤਰਨੇ ਕਰਕੇ ਰਾਤ ਨੂੰ ਖੇਤ ਉਹਦੇ ਆਪਣਾ ਰੱਖੀ ਪੈਣਾ।
ਤੇ ਹੁਣ ਅੱਜ ਤਾਂ ਐਂ ਮੰਨ ਲਓ ਅਗਲਾ ਦੇ ਕੇ ਸੈਲਫ ਸਟਾਰਟ ਮੋਟਰਸਾਈਕਲ ਭੱਜ ਜਾਂਦਾ, ਤਾਂ ਹੀ ਉਹ ਜਿਹੀਆਂ ਸਿਹਤਾਂ ਨਹੀਂ ਰਹਿੰਦੀਆਂ, ਕਿਉਂ ਆਦਤ ਪੈ ਜਾਂਦੀ ਆ ਉਹੋ ਜਿਹੀ ਕਾਰਾਂ ਗੱਡੀਆਂ 'ਤੇ ਜਾਣ ਦੀ।
ਨਾ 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 ਜੀ, ਸਾਈਕਲ ਸਾਈਕਲ ਤੋਂ। ਹੂੰ।
ਹੁਣ ਤੁਸੀਂ ਕਹਿੰਦੇ ਹੋ ਸੱਤਰ ਸੱਤਰ ਕਿਲੋਮੀਟਰ 'ਚ ਪਹਿਲਾਂ ਜਾਣਾ, ਪੈਂਤੀ ਕਿਲੋਮੀਟਰ ਜਾਣਾ, ਪੈਂਤੀ ਕਿਲੋਮੀਟਰ ਸਾਈਕਲ 'ਤੇ ਆਉਣਾ।
ਨਾ, ਹਾਂਜੀ ਹਾਂਜੀ, ਬਸ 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 ਬਸ।
ਅਤੇ ਹੁਣ ਅੱਜ ਦੇ ਯੁੱਗ ਦੇ ਵਿੱਚ ਹੁਣ ਸਾਈਕਲ ਆਪਾਂ ਦੇਖਦੇ ਕਿੰਨਾ ਕੌਣ ਚਲਾਉਂਦਾ ਸਾਈਕਲ, ਹੈ ਨਾ?
ਸੋਹਣਾ ਹੁਣ। ਨਾ ਨਾ ਜੀ, ਸਾਈਕਲ ਨਹੀਂ ਕੋਈ ਕੋਈ ਨਹੀਂ, ਬਸ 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 ਬਸ।
ਅਤੇ ਪਹਿਲਾਂ ਤਾਂ ਹੁਣ ਹੁਣ ਤਾਂ ਮੋਟਰਸਾਈਕਲ ਆ ਗਏ, ਕਾਰਾਂ ਆ ਗਈਆਂ, ਹੋਰ ਬੁਲਟ ਆ ਗਏ ਹੁਣ ਤਾਂ।
ਹੁਣ ਸੋਚ ਹੀ ਬਦਲ ਗਈ ਜੀ ਨਵੀਂ ਜਨਰੇਸ਼ਨ ਦੀ।
ਹੂੰ ਹਾਂਜੀ।
ਕੁੜੀਆਂ ਦੀ ਸੋਚ ਦੇਖ ਲਓ ਤੁਸੀਂ, ਕੁੜੀਆਂ ਦਾ ਹਾਲਤ ਦੇਖ ਲਓ ਤੁਸੀਂ, ਮੁੰਡਿਆਂ ਦਾ ਹਾਲ ਦੇਖ ਲਓ ਤੁਸੀਂ, ਸੋਚ ਹੀ ਬਦਲ ਗਈ।
ਹੂੰ
ਹੁਣ ਪੱਗਾਂ ਪੁੱਗਾਂ ਕਿੰਨਾ ਕੁ ਹਰੇਕ ਟੌਰ ਚਾਹੁੰਦਾ ਹੈਗਾ, ਕੋਈ ਕੰਮ ਨਹੀਂ ਕਰਕੇ ਰਾਜੀ, ਕੋਈ ਕਰਕੇ ਰਾਜੀ।
ਫੈਸ਼ਨ 'ਚ ਆ ਗਏ।
ਹਰੇਕ ਕਹਿੰਦਾ ਮੇਰੇ ਕੋਲ ਕਾਰ ਹੋਵੇ, ਚੰਗਾ ਮੋਬਾਇਲ ਹੋਵੇ, ਮੇਰੇ ਅਵਾਰਾਗਰਦੀ ਕਰਾਂ, ਬਸ ਕੁਛ ਨਾ ਕਰਾਂ ਬਸ।
ਹੂੰ ਬਸ ਘਰਦੇ ਜੇ ਹੈਗੇ ਨੇ ਵਧੀਆ, ਸਾਡਾ ਤਾਂ ਸਾਰੀ ਜਾਣ ਵੀ ਕੰਮ ਅਸੀਂ ਕਰਨਾ ਜਿੰਨਾ ਚੱਕਰ ਹੈਗੇ ਨੇ ਕੋਈ ਵੀ।
ਹਾਂਜੀ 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 ਹਾਂ, ਬਸ ਬਸ
ਜਿਵੇਂ ਤੁਸੀਂ ਹੈ ਕਿ ਵਧੀਆ ਆਪਾਂ ਕਹਿ ਦਈਏ ਲੱਗ ਚੱਲੀਏ ਵੀ ਸਾਡੇ ਤਾਂ ਸਰਕਾਰੀ ਨੌਕਰੀ ਬਾਪੂ ਜੀ ਹੈਗੇ ਨੇ, ਭਈ ਮੈਂ ਤਾਂ ਚਿੱਟੇ 'ਚ ਐਸ਼ ਕਰਦਾ, ਮੈਂ ਤਾਂ ਉਹ ਕਰਦਾ।
ਠੀਕ ਹੈ,
ਅੱਜ ਤਾਂ ਆਹ ਜ਼ਮਾਨਾ ਹੋਇਆ ਪਿਆ, ਹੈ ਨਾ?
ਬਸ ਬਸ, ਹਾਂਜੀ ਹਾਂਜੀ ਹਾਂ,
ਅਤੇ ਇਹ ਵੀ ਇੱਕ ਹੈਗੀ ਹੈ ਕਿ ਮਤਲਬ ਜਿਵੇਂ ਅੱਜ ਦੇ ਯੁੱਗ 'ਚ ਦੇਖ ਲਈਏ ਆਪਾਂ, ਹਰ ਬੰਦਾ ਬਾਹਰ ਨੂੰ ਭੱਜ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਪਹਿਲਾਂ ਕਿਹੜੇ ਕਿੰਨੇ ਕੁ ਜਾਂਦੇ ਰਹੇ ਨੇ ਬਾਹਰ, ਇਹ ਦੇਖਿਆ ਤੁਸੀਂ?
ਹਾਂਜੀ ਹਾਂਜੀ, ਮੇਰਾ ਮੇਰਾ ਪੋਤਾ ਵੀ ਗਿਆ ਹੋਇਆ ਜੀ, ਯੂਕੇ ਯੂਕੇ ਗਿਆ ਹੈਗਾ।
ਅੱਛਾ, ਹੁਣ ਗਏ ਨੇ ਕਿ ਹੁਣ ਕੰਮ ਨੂੰ ਦੇਖ ਕੇ ਕਿ ਵੈਸੇ ਹੀ ਚਲੇ?
ਨਾ ਨਾ, ਨਾਲੇ ਸਟੱਡੀ ਆ, ਨਾਲੇ ਕੰਮ ਕਰ ਰਿਹਾ।
ਅੱਛਾ।
ਦੋਹਤਾ ਵੀ ਮੇਰਾ ਕੈਨੇਡਾ ਗਿਆ, ਉਹ ਵੀ ਨਾਲੇ ਕੰਮ ਕਰਦਾ, ਨਾਲੇ ਸਟੱਡੀ ਕਰਦਾ।
ਹੂੰ ਉੱਥੇ ਨਾਲ ਹੀ ਬਸ।
ਹੁਣ ਤਾਂ ਹੁਣ ਤਾਂ ਤਿੰਨ ਚਾਰ ਸਾਲ ਹੋ ਗਏ ਇਹਨੂੰ।
ਠੀਕ ਹੈ।
ਆ ਮੇਰੇ ਲੜਕੇ ਨੂੰ ਅਵਾਰਡ ਮਿਲਿਆ ਹੋਇਆ ਪੰਜਾਬ ਸਟੇਟ ਅਵਾਰਡ ਜੀ। ਉਹ ਮਾਸਟਰ ਆ ਮੇਰਾ ਲੜਕਾ ਇੱਥੇ, ਮਾਸਟਰ ਹਰਚਰਨ ਸਿੰਘ।
ਅੱਛਾ ਜੀ। ਹੂੰ
ਹਰਚਰਨ ਸਿੰਘ ਗਰੇਵਾਲ ਨਾਲ ਮੇਰੀ ਮਿੱਤਰਤਾ ਸੀ। ਮੇਰੇ ਲੜਕੇ ਦਾ ਨਾਂ ਇਸਦਾ ਹਰਚਰਨ ਸਿੰਘ ਹੀ ਰੱਖਿਆ ਮੈਂ।
ਅੱਛਾ ਜੀ। ਅੱਛਾ ਜੀ।
ਅਤੇ ਇਹ ਜੇ ਉੱਧਰ ਤਾਂ ਨਹੀਂ ਇਹ ਲੱਗਿਆ, ਪਰ ਪੜ੍ਹਾਈ ਦੇ ਵਿੱਚ ਐਮ ਫਿਲ ਇਹਨੇ ਮਦਰਾਸ ਤੋਂ ਕੀਤੀ ਹੈ ਅਤੇ ਸਟੇਟ ਅਵਾਰਡ ਪੰਜਾਬ ਸਰਕਾਰ ਵੱਲੋਂ ਇਸ ਨੂੰ ਮਿਲਿਆ ਹੈਗਾ ਐਜੂਕੇਸ਼ਨ ਦੇ ਵਿੱਚ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ, ਤੁਸੀਂ ਸਾਡੇ ਚੈਨਲ 'ਤੇ ਜੁੜੇ ਹੋ। ਅਤੇ ਇਹ ਸੀਗੇ ਜੀ ਫੂਲ ਤੋਂ ਬੰਤ ਸਿੰਘ ਫੂਲਪੁਰੀ ਜੀ ਤੋਂ, ਜੋ ਇਹਨਾਂ ਨੇ ਕਿਤਾਬਾਂ ਲਿਖੀਆਂ ਉਹ ਸਾਰੀਆਂ ਅੱਗੇ ਆਉਣ ਵਾਲੀਆਂ ਵੀ ਜਿਹੜੇ ਦਰਸ਼ਕਾਂ ਨੂੰ ਦੇਣਗੀਆਂ। ਅਤੇ ਹੋਰ ਆਪਾਂ ਨਵੇਂ ਐਪੀਸੋਡ ਦੇ ਵਿੱਚ ਦੁਬਾਰਾ ਫੇਰ ਇਸੇ ਤਰ੍ਹਾਂ ਹੀ ਮਹਾਨ ਸ਼ਖਸੀਆਂ ਦੇ ਨਾਲ ਆਪਾਂ ਮਿਲਦੇ ਰਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ। ਜੀ ਆਇਆਂ ਨੂੰ।